ਪੰਜਾਬ ਇੱਕ ਖੇਤੀ ਪ੍ਰਧਾਨ ਰਾਜ ਹੈ ਅਤੇ ਇਸ ਦੇ ਕਿਸਾਨ ਆਪਣੀ ਜ਼ਮੀਨ 'ਤੇ ਹਰ ਤਰ੍ਹਾਂ ਦੀ ਖੇਤੀ ਕਰਨ ਦੇ ਸਮਰੱਥ ਹਨ। ਖੇਤੀਬਾੜੀ ਅਧੀਨ ਹੁਣ ਕਿਸਾਨਾਂ ਦੁਆਰਾ ਵਿਦੇਸ਼ੀ ਅਤੇ ਸਲਾਦ ਵਾਲੀਆਂ ਫਸਲਾਂ ਦੀ ਕਾਸ਼ਤ ਕੀਤੀ ਜਾ ਰਹੀ ਹੈ। ਇਹਨਾਂ ਫਸਲਾਂ ਦੀ ਬਹੁਤ ਜ਼ਿਆਦਾ ਮੰਗ ਵਧਣ ਕਰਕੇ ਹੁਣ ਇਹਨਾਂ ਫਸਲਾਂ ਨੂੰ ਵਪਾਰਕ ਪੱਧਰ 'ਤੇ ਕੀਤਾ ਜਾਣ ਲੱਗਾ ਹੈ ਅਤੇ ਜ਼ਿਆਦਾ ਮੁਨਾਫਾ ਲਿਆ ਜਾ ਰਿਹਾ ਹੈ।
ਮੇਰਾ ਨਾਮ ਡਾਕਟਰ ਰੂਮਾ ਦੇਵੀ ਹੈ। ਮੈਂ ਡਿਪਾਰਟਮੈਂਟ ਆਫ ਵੈਜੀਟੇਬਲ ਸਾਇੰਸ ਦੇ ਵਿੱਚ ਪੀ ਏ ਯੂ ਲੁਧਿਆਣਾ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਦੇ ਵਜੋਂ ਕੰਮ ਕਰ ਰਹੀ ਹਾਂ। ਇਹਦੇ ਵਿੱਚ ਜਿਹੜੀ ਵਿਦੇਸ਼ੀ ਫਸਲਾਂ ਤੇ ਸਲਾਦ ਦੇ ਵਿੱਚ ਖਾਸ ਕਰ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਵਰਤੋਂ ਹੋ ਰਹੀ ਹੈ, ਉਹ ਬਰੋਕਲੀ ਹੋ ਰਹੀ ਹੈ। ਇਸ ਤੋਂ ਇਲਾਵਾ ਚੈਰੀ ਟਮੈਟੋ ਹੈ, ਜੁਕੀਨੀ ਹੈ, ਕਾ ਜਿਵੇਂ ਕੈਰਟ ਦੇ ਵਿੱਚ ਜਿਹੜੀ ਆਪਣੀ ਗਾਜਰਾਂ ਹੁੰਦੀਆਂ, ਔਰੇਂਜ ਕੈਰਟ ਹੋ ਗਈ ਹੈ। ਫਿਰ ਪੱਤੇਦਾਰ ਦੇ ਵਿੱਚ ਵੀ ਕਈ ਤਰ੍ਹਾਂ ਦੀ ਹੈਗੀ ਹੈ, ਜਿਵੇਂ ਕਿ ਸੈਲਰੀ ਹੋ ਗਈ, ਲੈਟਿਊਸ ਹੋ ਗਿਆ, ਫਿਰ ਇਸ ਤੋਂ ਇਲਾਵਾ ਜਿਹੜਾ ਪਾਰਸਲੇ, ਫਿਰ ਐਸਪਰਾਗਸ, ਇਸ ਤਰ੍ਹਾਂ ਦੀ ਜਿਹੜੀ ਸਾਰੀ ਸਬਜ਼ੀਆਂ ਜਿਹੜੀ ਇਹਨਾਂ ਨੂੰ ਅਸੀਂ ਐਗਜ਼ੋਟਿਕ ਸਬਜ਼ੀਆਂ ਬੋਲਦੇ ਹਾਂ। ਬੇਸਿਕਲੀ ਇਹਨਾਂ ਨੂੰ ਅਸੀਂ ਇਸ ਕਰਕੇ ਐਗਜ਼ੋਟਿਕ ਬੋਲਦੇ ਹਾਂ ਜਾਂ ਬਾਹਰੋਂ ਆਈਆਂ, ਕਿਉਂਕਿ ਇਹ ਜਿਹੜੀ ਹੈ ਪਹਿਲੇ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਨਹੀਂ ਹੋ ਰਹੀਆਂ ਸੀ ਤੇ ਬਾਹਰੋਂ ਇਹਨਾਂ ਨੂੰ ਜਿਹੜਾ ਹੈ ਇੰਪੋਰਟ ਕਰਕੇ ਜਿਹੜਾ ਉਹ ਇੰਡੀਆ ਜਿਹੜਾ ਲਿਆਂਦਾ ਗਿਆ ਹੈ। ਪਰ ਜਿ ਜਿਵੇਂ ਕਿ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਦੇ ਸਮੇਂ 'ਚ ਲੋਕੀ ਕਾਫੀ ਜ਼ਿਆਦਾ ਜਿਹੜੀ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਹੋ ਰਹੇ ਹੈ ਤੇ ਸਲਾਦ ਖਾਸ ਕਰ ਜਿਹੜੀ ਹੈ ਉਹ ਲੋਕੀ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਰਹੇ ਹੈ, ਜਿਹਦੇ ਵਿੱਚ ਕਿ ਇਹ ਫਸਲਾਂ ਜਿਹੜਾ ਆਪਣਾ ਬਹੁਤ ਜ਼ਿਆਦਾ ਬਹੁਤ ਵੱਡਾ ਬੜਮੁੱਲਾ ਜਿਹੜਾ ਯੋਗਦਾਨ ਜਿਹੜਾ ਉਹ ਪਾਉਂਦੀਆਂ ਨੇ। ਤੇ ਇਹਨਾਂ ਦੇ ਵਿੱਚ ਇਹਨਾਂ ਫਸਲਾਂ ਜ਼ਿਆਦਾਤਰ ਜਿਹੜੀ ਜਿਹੜਾ ਵੀ ਮੈਂ ਤੁਹਾਡੇ ਨਾਲ ਹੁਣ ਜਿਹੜੀ ਡਿਸਕਸ ਕੀਤੀ ਦੱਸੀਆਂ ਤਾਂ ਜਿਹੜੀ ਤੁਹਾਨੂੰ, ਉਹ ਸਾਰੀਆਂ ਜਿਹੜੀਆਂ ਬੇਸਿਕ ਸਾਰੀਆਂ ਸਰਦੀਆਂ ਦੀ ਫਸਲਾਂ ਹੈ ਜ਼ਿਆਦਾਤਰ। ਜਿਵੇਂ ਚੈਰੀ ਟਮੈਟੋ ਛੱਡ ਦਿਓ ਜਾਂ ਤੁਸੀਂ ਜਿਹੜੀ ਆਪਣੀ ਇਹ ਜੁਕੀਨੀ ਛੱਡ ਦਿਓ, ਇਹ ਤੁਸੀਂ ਗਰਮ ਰੁੱਤ ਦੇ ਵਿੱਚ ਵੀ ਕਰ ਸਕਦੇ ਹੋ। ਅਦਰਵਾਈਜ਼ ਜਿਤਨੀ ਜ਼ਿਆਦਾਤਰ ਫਸਲਾਂ ਜਿਹੜੀਆਂ ਉਹ ਸਰਦ ਰੁੱਤ ਦੀਆਂ ਹੈਗੀਆਂ, ਕਿਉਂਕਿ ਇਹ ਜ਼ਿਆਦਾਤਰ ਠੰਡੇ ਮੌ ਇਲਾਕਿਆਂ ਤੋਂ ਜਿਹੜੀਆਂ ਉਹ ਆਈਆਂ ਹੈਗੀਆਂ ਹੈ। ਇਹਨਾਂ ਫਸਲਾਂ ਦਾ ਜਿਹੜੀ ਬਿਜਾਈ ਦਾ ਸਮਾਂ, ਖਾਸ ਕਰ ਲੈਟਸ ਹੈ ਜਾਂ ਜਿਵੇਂ ਕਹਿ ਲਓ ਈਵਨ ਬਰੋਕਲੀ ਹੈਗੀ ਹੈ, ਸਤੰਬਰ ਅਕਤੂਬਰ ਦੇ ਵਿੱਚ ਜਿਹੜੀ ਇਹਨਾਂ ਫਸਲਾਂ ਦੀ ਜਿਹੜੀ ਅਸੀਂ ਬਿਜਾਈ ਕਰ ਸਕਦੇ ਹਾਂ ਅਤੇ ਇਹਨਾਂ ਦੀ ਜਿਹੜੀ ਪਨੀਰੀ ਤਿਆਰ ਕਰ ਸਕਦੇ ਹਾਂ। ਪਨੀਰੀ ਤਿਆਰ ਕਰਨ ਵਾਸਤੇ ਨੋਰਮਲ ਜਿਵੇਂ ਕਿ ਅਸੀਂ ਆਮ ਫਸਲਾਂ ਦੀ ਪਨੀਰੀ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਬੈੱਡ ਬਣਾ ਕੇ ਬੈੱਡਾਂ ਦੇ ਉੱਤੇ ਉੱਤੇ ਜਿਹੜੀ ਇਹਦੀ ਪਨੀਰੀ ਤਿਆਰ ਕਰਕੇ ਜਿਹੜਾ ਉਹ ਅਸੀਂ ਅੱਗੇ ਟਰਾਂਸਪਲਾਂਟ ਕਰਦੇ ਹਾਂ। ਬੈੱਡ ਆਮ ਤੌਰ 'ਤੇ ਜਿਹੜਾ ਕਹਿ ਲਓ ਕਿ ਤੁਸੀਂ ਡੇਢ ਕੁ ਮੀਟਰ ਚੌੜਾ ਤੇ ਲਗਭਗ ਪੰਦਰਾਂ ਤੋਂ ਵੀਹ ਸੈਂਟੀਮੀਟਰ ਉੱਚਾ ਰੱਖਦੇ ਹਾਂ। ਉਹ ਇਸ ਕਰਕੇ ਕਿ ਪਾਣੀ ਨਹੀਂ ਖਲੋਣਾ ਚਾਹੀਦਾ, ਮਿੱਟੀ ਜਿਹੜੀ ਹੈ ਭੁਰਭੁਰੀ ਹੋਣੀ ਚਾਹੀਦੀ ਹੈ, ਜਿਸ ਕਰ ਜਿਹਦੇ ਜਿਹਦੇ 'ਚ ਕਿ ਪਾਣੀ ਨਾ ਖਲੋਏ। ਇਸ ਤਰ੍ਹਾਂ ਦੀ ਮਿੱਟੀ 'ਚ ਜਿਹੜੀ ਇਹਦੀ ਅਸੀਂ ਖੇਤੀ ਕਰਨੀ ਚਾਹੀਦੀ ਹੈ, ਜਾਂ ਈਵਨ ਪਨੀਰੀ ਵੀ ਇਸ ਤਰ੍ਹਾਂ ਦੀ ਮਿੱਟੀ ਦੇ ਵਿੱਚ ਜਿਹੜੀ ਉਹ ਤਿਆਰ ਕਰਨੀ ਚਾਹੀਦੀ ਹੈ।
ਮੈਂ ਕਮਲ ਕੁਮਾਰ, ਬਤੌਰ Assistant Professor, Department of Agriculture। ਅੱਜ ਕੱਲ੍ਹ ਦੀਆਂ ਜਿਹੜੀਆਂ ਫਸਲਾਂ ਹੈ, ਮੈਂ ਦੱਸਣਾ ਚਾਹਾਂਗਾ ਕਿਹੜੀਆਂ-ਕਿਹੜੀਆਂ ਨੇ ਔਰ ਜਿਨ੍ਹਾਂ ਦਾ ਮਾਰਕੀਟ ਜਿਹੜਾ ਪੋਟੈਂਸ਼ੀਅਲ ਹੈ, ਉਹ ਜ਼ਿਆਦਾ ਹੈ। ਪੋਟੈਂਸ਼ੀਅਲ ਵੈਜੀਟੇਬਲ ਕ੍ਰੌਪਸ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਇਹਨਾਂ ਦੀ ਪਕੜ ਜਿਹੜੀ ਮੰਡੀ ਦੇ ਵਿੱਚ ਆ, ਉਹ ਬਹੁਤ ਅੱਛੀ ਹੈ। ਮੰਡੀ ਦੇ ਵਿੱਚ ਪਕੜ ਹੋਣ ਦਾ ਮਤਲਬ ਇਹ ਹੈ ਕਿ ਕਿਸਾਨਾਂ ਨੂੰ ਇਹਨਾਂ ਨੂੰ ਜਦੋਂ ਅਸੀਂ ਸੇਲ ਕਰਦਾ ਹੈ ਤੇ ਉਹਨੂੰ ਵੱਧ ਜਿਹੜਾ ਮੁਨਾਫਾ ਉਹ ਹੁੰਦਾ। ਸੋ ਸਬਜ਼ੀਆਂ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਇਹਨਾਂ ਨੂੰ ਪਾਣੀ ਦੀ ਵੀ ਘੱਟ ਲੋੜ ਹੈ, ਜਿਹੜੀ ਕਿ ਅੱਜ ਕੱਲ੍ਹ ਵੀਟ ਤੇ ਪੈਡੀ ਦੀ ਅਸੀਂ ਆਮ ਤੌਰ ਤੇ ਹਰ ਜਗ੍ਹਾ ਤੇ ਗੱਲ ਕਰਦੇ ਹਾਂ ਕਿ ਇਹਦੀ ਰੋਟੇਸ਼ਨ ਨੂੰ ਤੋੜਿਆ ਜਾਵੇ। ਉਹਦੇ ਕਰਕੇ ਜਿਹੜੀ ਵੀਟ ਤੇ ਪੈਡੀ ਦੀ ਜਿਹੜੀ ਰੋਟੇਸ਼ਨ ਹੈ, ਉਹਦੇ ਫਸਲ ਚੱਕਰ ਦੇ ਵਿੱਚ ਅਸੀਂ ਇਹਨਾਂ ਫਸਲਾਂ ਨੂੰ ਜਿਹੜਾ ਉਹ ਫਿੱਟ ਕਰ ਸਕਦੇ ਹਾਂ। ਕਿਸਾਨ ਇਹਨਾਂ ਨੂੰ ਲਗਾ ਸਕਦਾ ਹੈ। ਘੱਟ ਜਿਹੜਾ ਹੈ ਉਹਨੂੰ ਨੁਕਸਾਨ ਜਿਹੜਾ ਹੈ ਇਹਨਾਂ ਫਸਲਾਂ ਨੂੰ ਲਗਾ ਕੇ ਜਿਹੜਾ ਹੈ ਉਹ ਉਹ ਹੁੰਦਾ ਹੈ। ਕਿਉਂ? ਕਿਉਂਕਿ ਜੇਕਰ ਅਸੀਂ ਸਾਡਾ ਇੱਕ ਕ੍ਰੌਪ ਦਾ ਫੇਲੀਅਰ ਹੈ ਤਾਂ ਦੂਸਰੀ ਜਿਹੜੀਆਂ ਕ੍ਰੌਪਸ ਇਹ ਨੇ, ਇਹ ਕਵਰ ਅਪ ਕਰ ਲੈਂਦੀ ਹੈ। ਇਹਨਾਂ ਵਿੱਚ ਮੁੱਖ ਤੌਰ ਤੇ ਜਿਹੜੀ ਫਸਲ ਸਾਡੇ ਕੋਲ ਪਿਛਲੇ ਕੁਝ ਸਾਲਾਂ ਤੋਂ, ਅਸੀਂ ਚਾਰ ਸਾਲਾਂ ਤੋਂ ਟਰਾਈ ਕਰ ਰਹੇ ਹਾਂ, ਉਹਦੇ ਵਿੱਚ ਜਿਹਨੇ ਮਾਰਕੀਟ ਬਣਾਈ ਹੈ ਸਭ ਤੋਂ ਜ਼ਿਆਦਾ, ਉਹ ਬਰੋਕਲੀ ਹੈ, ਜਿਹੜੀ ਕਿ ਅਨੰਦਪੁਰ ਸਾਹਿਬ ਦੇ ਕਿਸਾਨ ਜਿਹੜੇ ਨੇ ਆਲੇ ਦੁਆਲੇ ਦੇ, ਜਿਨ੍ਹਾਂ ਨੇ ਸਾਡੇ ਕੋਲ ਬੀਜ ਵੀ ਪ੍ਰਾਪਤ ਕੀਤੇ ਆ ਤੇ ਪਨੀਰੀਆਂ ਵੀ ਪ੍ਰਾਪਤ ਕੀਤੀਆਂ ਹੈ, ਔਰ ਉਹਨਾਂ ਨੇ ਇਹਨਾਂ ਨੂੰ ਲਗਾ ਕੇ ਮਾਰਕੀਟ ਦੇ ਵਿੱਚ ਜਿਹੜਾ ਅੱਛਾ ਜਿਹੜਾ ਹੈ ਉਹ ਮੁਨਾਫਾ ਵੀ ਲਿਆ ਹੈ। ਸੋ ਬਰੋਕਲੀ ਦੀ ਜਿਹੜੀ ਆਪਣੀ ਕ੍ਰੌਪ ਹੈ, ਇਹ ਆਮ ਤੌਰ ਤੇ ਜਿਹੜੀ ਹੈ ਅਗਸਤ ਸਤੰਬਰ ਤੋਂ ਇਹਦੀ ਜਿਹੜੀ ਟਰਾਂਸਪਲਾਂਟਿੰਗ ਜਿਹੜੀ ਆ ਅਸੀਂ ਸਟਾਰਟ ਕਰ ਸਕਦੇ ਹਾਂ, ਔਰ ਇਹਨੂੰ ਅਸੀਂ ਅਰਲੀ ਮਾਰਕੀਟ ਵੀ ਕੈਪਚਰ ਕੈਪਚਰ ਕਰ ਸਕਦੇ ਹਾਂ, ਲੇਟ ਮਾਰਕੀਟ ਵੀ ਕੈਪਚਰ ਕਰ ਸਕਦੇ ਹਾਂ। ਦੂਸਰਾ, ਬਰੋਕਲੀ ਦਾ ਜਿਹੜਾ ਰੇਟ ਹੈ ਉਹ ਮਾਰਕੀਟ ਦੇ ਵਿੱਚ ਕਦੀ ਵੀ ਜਿਹੜਾ ਹੈ ਉਹ ਚਾਲੀ ਜਾਂ ਪੰਜਾਹ ਰੁਪਏ ਤੋਂ ਘੱਟ ਥੱਲੇ ਨਹੀਂ ਜਾਂਦਾ, ਜਦ ਕਿ ਆਮ ਤੌਰ ਤੇ ਜਿਹੜੀ ਗੋਭੀ ਹੈ ਜਾਂ ਤੁਹਾਡੀ ਪਾਲਕ ਹੈ, ਇਹ ਜਿਹੜੀ ਆਮ ਤੌਰ ਤੇ ਕਿਸਾਨ ਟ੍ਰੈਡੀਸ਼ਨਲ ਫਸਲਾਂ ਜਿਹੜੀਆਂ ਲਗਾਉਂਦਾ ਹੈ, ਉਹਨਾਂ ਦੇ ਵਿੱਚ ਇਹ ਇੰਨਾ ਮੁਨਾਫਾ ਨਹੀਂ ਖੱਟ ਸਕਦਾ। ਸੋ ਇਸ ਕਰਕੇ ਇਹਨੂੰ ਅਗਰ ਅਸੀਂ ਇਹਨਾਂ ਫਸਲਾਂ ਨੂੰ ਆਪਣੇ ਫਸਲ ਚੱਕਰ ਵਿੱਚ ਫਿੱਟ ਕਰ ਲੈਂਦੇ ਹਾਂ ਤਾਂ ਇਹਨਾਂ ਦੀ ਜਿਹੜਾ ਪ੍ਰੋਫਿਟ ਆ ਉਹ ਬਹੁਤ ਅੱਛੇ ਲਿਹਾਜ਼ ਨਾਲ ਫਾਰਮਰ ਕੋਲ ਹਰ ਵਾਰੀ ਆਉਂਦਾ ਹੈ। ਸੋ ਅਸੀਂ ਫਾਰਮਰ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਇਹਨੂੰ ਕਾਫੀ ਜ਼ਿਆਦਾ ਏਰੀਏ ਦੇ ਵਿੱਚ ਲਗਾਓ। ਇਹਨੂੰ ਕੁਛ ਹੱਦ ਤੱਕ ਆਪਣੇ ਅੱਧੇ ਏਕੜ ਤੋਂ ਸਟਾਰਟ ਕਰਕੇ ਇਹਨੂੰ ਇੱਕ ਵਾਰੀ ਮੰਡੀ ਦੇ ਲਿਹਾਜ਼ ਨਾਲ ਲਗਾ ਕੇ ਦੇਖੋ, ਤਾਂ ਕਿ ਇਹਨੂੰ ਜਿਹੜੀ ਐਨਕਰੇਜਮੈਂਟ ਜਿਹੜੀ ਆ ਅੱਗੇ ਮਿਲ ਸਕੇ। ਸੋ ਨਾਲ ਦੀ ਨਾਲ ਜਿਹੜੀਆਂ ਇਹਨਾਂ ਦੇ ਕ੍ਰੌਪਸ ਦੇ ਨਾਲ ਬਰੋਕਲੀ ਨੇ ਜਿੱਥੇ ਆਪਣਾ ਮੰਡੀ ਵਿੱਚ ਜਿਹੜੀ ਸਫਲਤਾ ਹਾਸਲ ਕੀਤੀ ਆ, ਉਹ ਤੋਂ ਇਲਾਵਾ ਵੀ ਜਿਹੜੀਆਂ ਫੋਲੋ ਕ੍ਰੌਪਸ ਨੇ ਜਿਹੜੀਆਂ ਇੱਥੇ ਕਾਫੀ ਸਕਸੈਸਫੁਲੀ ਜਿਹੜੀ ਅਸੀਂ ਰੇਜ਼ ਕਰ ਰਹੇ ਹਾਂ, ਉਹਦੇ ਵਿੱਚ ਖਾਸ ਤੌਰ ਤੇ ਜਿਹੜੀ ਲੈਟਸ ਹੈ ਉਹ ਉੱਭਰ ਕੇ ਆ ਰਹੀ ਹੈ। ਲੈਟਸ ਦੀਆਂ ਜਿਹੜੀਆਂ ਅਸੀਂ ਇੱਥੇ ਦੋ ਤਿੰਨ ਜਿਹੜੀਆਂ ਕਿਸਮਾਂ ਅਸੀਂ ਤਿਆਰ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਆਪਣੇ ਕ੍ਰਿਸਪ ਹੈੱਡ ਲੈਟਸ ਹੈ, ਜਿਹੜੀ ਕਿ ਆਮ ਤੌਰ ਤੇ ਸਲਾਦ ਦੇ ਤੌਰ ਤੇ ਖਾਈ ਜਾਂਦੀ ਹੈ। ਦੂਜੀ ਜਿਹੜੀ ਸਾਡੇ ਕੋਲ ਇੱਥੇ ਆਪਣੇ ਕੋਲ ਲੈਟਸ ਹੈਗੀ ਹੈ, ਇਸ ਵਾਰੀ ਅਸੀਂ ਜਿਹੜੀ ਟਰਾਈ ਕੀਤੀ ਹੈ, ਉਹ ਹੈਗੀ ਆ ਸਾਡੇ ਕੋਲ ਲੈਟਸ ਰੋਮੇਨ। ਲੈਟਸ ਰੋਮੇਨ ਦਾ ਜਿਹੜਾ ਪੱਤਾ ਹੈ ਉਹ ਖਾਣ ਦੇ ਵਿੱਚ ਬੜਾ ਮੁਲਾਇਮ ਹੈ, ਔਰ ਇਹਨੇ ਪੱਤੇ ਜਿਹੜੇ ਆ ਉਹਦੀ ਵੀ ਮਾਰਕੀਟ ਵੈਲਿਊ ਜਿਹੜੀ ਅੱਛੀ ਮਿਲ ਰਹੀ ਹੈ, ਕਿਉਂਕਿ ਲੋਕਾਂ ਦੀ ਲਾਈਕਿੰਗ ਇਹਦੇ ਪ੍ਰਤੀ ਵਧੀ ਹੈ। ਲੋਕਾਂ ਦੇ ਵਿੱਚ, ਸੁਸਾਇਟੀ ਦੇ ਵਿੱਚ ਇਹਦੀ ਲਾਈਕਿੰਗ ਦਾ ਸਭ ਤੋਂ ਵੱਡਾ ਕਾਰਨ ਹੈ ਇਹਦੀ ਮੈਡੀਸਨਲ ਪ੍ਰੋਪਰਟੀਜ਼। ਇਹਨਾਂ ਦੇ ਵਿੱਚ ਜਿਹੜੀ ਮੈਡੀਸਨਲ ਪ੍ਰੋਪਰਟੀ ਆਮ ਤੌਰ ਤੇ ਪੱਤੇਦਾਰ ਸਬਜ਼ੀਆਂ ਜਿਹੜਾ ਲੈਟਸ ਹੈ, ਐਂਡੀਵ ਇਸ ਵਾਰੀ ਅਸੀਂ ਨਵਾਂ ਟਰਾਈ ਕੀਤਾ ਹੈ। ਲੀਕ ਜਿਹੜਾ ਉਹਦੀ ਟਰਾਂਸਪਲਾਂਟਿੰਗ ਕਰਨ ਨੂੰ ਅਸੀਂ ਤਿਆਰ ਬੈਠੇ ਹਾਂ। ਐਂਡੀਵ ਤੋਂ ਇਲਾਵਾ ਸਾਡੇ ਕੋਲ ਲੀਕ ਜਿਹੜਾ ਹੈ, ਲੀਕ ਤੋਂ ਇਲਾਵਾ ਜਿਹੜਾ ਸਾਡੇ ਕੋਲ ਕੇਲ ਹੈ, ਕੇਲ ਜਿਹੜਾ ਸਾਡੇ ਕੋਲ ਉਹ ਵੀ ਬੜਾ ਅੱਛਾ ਜਿਹੜਾ ਇੱਕ ਕ੍ਰਿਸਪ ਜਿਹੜਾ ਸਲਾਦ ਕ੍ਰੌਪਸ ਦੇ ਤੌਰ ਤੇ ਉੱਭਰ ਕੇ ਆ ਰਿਹਾ, ਜਿਹੜਾ ਕਿ ਇੱਕ ਲਾਈਕਿੰਗ ਦੇ ਤੌਰ ਤੇ ਕਾਫੀ ਅੱਛਾ ਜਿਹੜਾ ਹੈ ਆਪਣਾ ਮਾਰਕੀਟ ਪੋਟੈਂਸ਼ੀਅਲ ਬਣਾਏਗਾ। ਅਸੀਂ ਐਂਡੀਵ ਨੂੰ ਜਿਹੜਾ ਹੈ ਇੱਕ ਤੁਸੀਂ ਕਹਿ ਲਓ ਕਿ ਆਪਣਾ ਜਿਹੜਾ ਲੈਟਸ ਹੈ ਉਹਦਾ ਸਬਸਟੀਟਿਊਟ ਦੇ ਤੌਰ ਤੇ ਅਸੀਂ ਮੰਨ ਕੇ ਚੱਲ ਸਕਦੇ ਹਾਂ। ਜੇ ਸਾਡੇ ਕੋਲ ਲੈਟਸ ਫਿਲਹਾਲ ਨਹੀਂ ਹੁੰਦਾ ਤਾਂ ਐਂਡੀਵ ਉਹਨੂੰ ਕਵਰ ਅਪ ਕਰਦਾ, ਕਿਉਂਕਿ ਐਂਡੀਵ ਦਾ ਇਹ ਹੈ ਕਿ ਸਰਫੇਸ ਦੇ ਨਾਲ ਨਾਲ ਹੀ ਤਿਆਰ ਹੁੰਦਾ। ਔਰ ਦੂਸਰਾ ਲੈਟਸ ਦਾ ਕਈ ਵਾਰੀ ਇਹ ਹੋ ਜਾਂਦਾ ਹੈ ਕਿ ਝਾੜ ਲੈਣ ਲੱਗਿਆ ਕਿਸਾਨ ਥੋੜ੍ਹੀ ਪਰੇਸ਼ਾਨੀ ਮਹਿਸੂਸ ਕਰਦਾ ਹੈ, ਕਈ ਵਾਰੀ ਅਗਰ ਮੌਸਮੀ ਮਾਰ ਪੈ ਜੇ ਤੇ ਅੰਡੀਵ ਉਹਨੂੰ ਕਵਰ ਕਰ ਕਵਰ ਅਪ ਕਰ ਸਕਦਾ। ਸੋ ਇਸ ਵਾਰੀ ਇਹਦਾ ਵੀ ਸਫਲ ਪ੍ਰੀਖਣ ਇੱਥੇ ਕੀਤਾ ਗਿਆ ਹੈ ਔਰ ਅਗਲੀ ਵਾਰੀ ਮੰਡੀ ਦੇ ਵਿੱਚ ਜਿਹੜਾ ਹੈ ਜਾ ਸਕਦਾ ਹੈ। ਦੂਸਰਾ ਐਂਡੀਵ ਦੀ ਇੱਕ ਖਾਸੀਅਤ ਇਹ ਮੈਂ ਤੁਹਾਨੂੰ ਦੱਸਦਾ ਕਿ ਇਹ ਖਾਣ ਦੇ ਵਿੱਚ ਰਾ ਖਾਧਾ ਜਾਵੇ ਤੇ ਕੌੜਾ ਹੁੰਦਾ ਹੈ। ਜਦੋਂ ਅਸੀਂ ਇਹਨੂੰ ਬਣਾਉਂਦੇ ਹਾਂ ਤੇ ਇਹ ਜਿਹੜਾ ਹੈ ਮਿੱਠਾ ਹੋ ਜਾਂਦਾ ਹੈ, ਜਦੋਂ ਅਸੀਂ ਇਹਨੂੰ ਕੁੱਕ ਕਰਦੇ ਹਾਂ ਤਾਂ ਇਹ ਮਿੱਠਾ ਹੋ ਜਾਂਦਾ, ਇਹਦੀ ਇੱਕ ਖਾਸੀਅਤ ਹੈ। ਦੂਸਰਾ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਇਹਨਾਂ ਕ੍ਰੌਪਸ ਦੇ ਵਿੱਚ ਉਹ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਕੈਂਸਰ ਨੂੰ ਵੀ ਕੰਟਰੋਲ ਕਰਦੇ ਨੇ, ਔਰ ਦੂਸਰਾ ਜਿਹੜਾ ਕੋਈ ਵੀ ਅੰਦਰ ਐਂਟੀ ਇਨਫਲੇਮੇਟਰੀ ਜਿਹਨੂੰ ਕਹਿੰਦੇ ਆ ਜਾਂ ਤੁਹਾਡੇ ਅੰਦਰ ਕੋਈ ਐਂਟੀ ਮਾਈਕਰੋਬੀਅਲ ਜਿਹੜੀ ਐਕਟੀਵਿਟੀ ਆ ਉਹਨੂੰ ਪ੍ਰਮੋਟ ਕਰਦਾ ਹੈ। ਔਰ ਦੂਸਰਾ ਕਈ ਬਿਮਾਰੀਆਂ ਦੀ ਰੋਕਥਾਮ ਦੇ ਵਿੱਚ ਕੈਂਸਰ ਦੇ ਸੈਲਸ ਨੂੰ ਕਿਲ ਕਰਨ ਦੇ ਲਈ ਵੀ ਇਹ ਜਿਹੜੀਆਂ ਫਸਲਾਂ ਉਹ ਲਾਹੇਵੰਦ ਹੈ। ਇਹਦੇ ਵਿੱਚ ਇੱਕ ਕੈਂਪਫਿਰੋਲ ਨਾਮ ਦਾ ਇੱਕ ਤੱਤ ਪਾਇਆ ਜਾਂਦਾ ਹੈ ਜਿਹੜਾ ਆਮ ਤੌਰ ਤੇ ਕਾਫੀ ਜ਼ਿਆਦਾ ਜਿਹੜੇ ਡਿਜ਼ੀਜ਼ ਹੈ ਉਹ ਉਹਨਾਂ ਨੂੰ ਕੰਟਰੋਲ ਕਰਦਾ। ਕੈਂਪਫਿਰੋਲ ਜਿਹੜਾ ਹੈ ਉਹ ਹਰੀ ਪੱਤੇਦਾਰ ਸਬਜ਼ੀਆਂ ਦੇ ਵਿੱਚ ਬੜਾ ਇੰਪੋਰਟੈਂਟ ਜਿਹੜਾ ਆਪਣਾ ਰੋਲ ਅਦਾ ਕਰਦਾ। ਐਂਟੀਆਕਸੀਡੈਂਟ ਹੋਣ ਦੇ ਨਾਲ ਨਾਲ ਕੈਂਸਰ ਦੇ ਸੈੱਲ ਦੀ ਇੱਥੋਂ ਤੱਕ ਰਿਪੋਰਟ ਮਿਲੀ ਹੈ ਕਿ ਜਦੋਂ ਇਹਨਾਂ ਸੈੱਲਾਂ ਨੂੰ ਐਕਸਪੋਜ਼ ਇਹ ਸਬਜ਼ੀਆਂ ਹੁੰਦੀਆਂ ਨੇ ਤੇ ਉਹ ਸੈੱਲ ਦੀ ਜਿਹੜੀ ਬਲੱਡ ਵੈਸਲ ਉੱਥੇ ਜਾਂਦੀ ਹੈ ਉਹਨੂੰ ਕਿਲ ਕਰ ਦਿੰਦਾ, ਔਰ ਦੂਜਾ ਉੱਥੇ ਦੀ ਕੈਂਸਰ ਦੇ ਸੈੱਲ ਜਿਹੜੇ ਘਟਣੇ ਜਾਂ ਖਤਮ ਹੋਣੇ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ। ਸੋ ਇੱਥੋਂ ਇਹ ਸੁਸਾਇਟੀ ਦੇ ਵਿੱਚ ਜਿਹੜੀ ਅਵੇਅਰਨੈਸ ਗਈ ਹੈ ਇਹਨਾਂ ਕ੍ਰੌਪਸ ਦੀ, ਉਹ ਆਪਣੇ ਆਪ 'ਚ ਪੋਟੈਂਸ਼ੀਅਲ ਬਣ ਕੇ ਇਸ ਕਰਕੇ ਉੱਭਰੀ ਹੈ ਕਿ ਇਹਨਾਂ ਦੇ ਹੈਲਥ ਦੇ ਲਿਹਾਜ਼ ਨਾਲ ਵੀ ਸਾਡੇ ਜਿਹੜੇ ਆ ਉਹ ਕਾਫੀ ਬੈਨੀਫਿਟਸ ਹੈ, ਜਿਹੜੇ ਕਿ ਅੱਜ ਕੱਲ੍ਹ ਦੇ ਸਮਾਜ ਦੀ ਜ਼ਰੂਰਤ ਵੀ ਹੈ। ਜ਼ਰੂਰਤ ਇਸ ਪੱਖੋਂ ਕਿ ਕਿ ਜੇ ਸਾਡੇ ਵਿੱਚ ਕੋਈ ਐਲਰਜੀ ਦੀਆਂ ਜਿਹੜੀਆਂ ਨੇ ਜਾਂ ਫਲੂ ਹੈ, ਐਂਟੀ ਅਲਰਜਿਕ ਵੀ ਹੈ, ਐਂਟੀ ਅਲਰਜਿਕ ਹੋਣ ਦੇ ਕਾਰਨ ਜਿਹੜਾ ਜਿਹੜੇ ਫਲੂ ਵਗੈਰਾ ਉਹ ਕਾਫੀ ਜਿਹੜੇ ਕੰਟਰੋਲ ਜਿਹੜੇ ਉਹ ਕੀਤੇ ਜਾ ਸਕਦੇ ਨੇ। ਸੋ ਆਮ ਤੌਰ 'ਤੇ ਦਿਨ ਬ ਦਿਨ ਵੱਧ ਰਹੀਆਂ ਬਿਮਾਰੀਆਂ, ਉਹਨਾਂ ਵਿੱਚ ਅਗਰ ਇਹਨਾਂ ਫਸਲਾਂ ਦੀ ਜਿਹੜੀ ਆ ਉਹ ਕੰਜ਼ਪਸ਼ਨ ਕੀਤੀ ਜਾਵੇ ਤਾਂ ਉਹ ਕਾਫੀ ਜ਼ਿਆਦਾ ਤੱਕ ਆਪਣੀ ਜਿਹੜੀ ਸੁਸਾਇਟੀ ਨੂੰ ਅਸੀਂ ਇੱਕ ਹੈਲਥ ਪਰਸਪੈਕਟਿਵ ਦੇ ਨਾਲ ਜਿਹੜਾ ਸੁਧਾਰ ਦੀ ਤਰਫ ਜਿਹੜਾ ਉਹ ਲਿਜਾ ਸਕਦੇ ਹਾਂ। ਦੂਸਰਾ ਇਹਨਾਂ ਜਿਹੜੀਆਂ ਫਸਲਾਂ ਦਾ ਜਿਹੜਾ ਅਸੀਂ ਅਗਰ ਉਗਾਉਣ ਦੀ ਗੱਲ ਕਰੀਏ, ਜ਼ਿਆਦਾ ਕਰਕੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਸੋਇੰਗ ਟਾਈਮ ਆ ਉਹ ਅਗਸਤ ਸਤੰਬਰ ਤੋਂ ਜਿਹੜਾ ਉਹ ਸਟਾਰਟ ਹੋ ਜਾਂਦਾ ਹੈ। ਔਰ ਲੈਟਸ ਜਿਹੜਾ ਹੈ ਉਹ ਉਹਦੀ ਤੁੜਾਈ ਜਿਹੜੀ ਆ ਹਰ ਹਫਤੇ ਦੇ ਬਾਅਦ ਜਿਹੜੀ ਆ ਫਾਰਮਰ ਕਰ ਸਕਦਾ ਹੈ ਔਰ ਆਪਣੀ ਜਿਹੜੀ ਕਮਾਈ ਦੇ ਵਿੱਚ ਵਾਧਾ ਕਰ ਸਕਦਾ ਹੈ, ਕਿਉਂਕਿ ਇਹਦੀ ਜਿਹੜੀ ਜਿੰਨੀ ਕਟਿੰਗ ਲਾਵਾਂਗੇ ਇਹਨਾਂ ਪੱਤੇਦਾਰ ਸਬਜ਼ੀਆਂ ਦੇ ਵਿੱਚ ਉਨੀ ਹੀ ਕਟਿੰਗ ਜਿਹੜੀ ਆ ਉਹ ਆਂਦੀ ਜਾਵੇਗੀ। ਸੋ ਮੈਂ ਇਸ ਮੰਚ ਤੋਂ ਆਪਣੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਪੋਟੈਂਸ਼ੀਅਲ ਵੈਜੀਟੇਬਲ ਕ੍ਰੌਪਸ ਨੂੰ ਆਪਣੇ ਫਸਲੀ ਚੱਕਰ ਵਿੱਚ ਜ਼ਰੂਰ ਅਪਣਾਓ। ਇਹਨਾਂ 'ਚ ਨਾ ਕੇਵਲ ਮਾਰਕੀਟ ਨੂੰ ਪਕੜ ਬਣਾਉਣ ਦੀ ਜਿਹੜੀ ਖਮਤਾ ਹੈ ਉਹ ਵੱਧ ਹੈ, ਦੂਸਰਾ ਫਾਰਮਰ ਨੂੰ ਦਾ ਫਾਇਦਾ ਬਹੁਤ ਹੈ, ਉਹਦਾ ਪ੍ਰੋਫਿਟ ਜਿਹੜਾ ਕਾਫੀ ਜ਼ਿਆਦਾ ਉਹਨੂੰ ਅੱਛਾ ਰਿਟਰਨ ਮਿਲ ਜਾਂਦਾ ਹੈ। ਦੂਸਰਾ ਸੁਸਾਇਟੀ ਦੇ ਵਿੱਚ ਵੀ ਇੱਕ ਅੱਛਾ ਮੈਸੇਜ ਆਉਂਦਾ ਹੈ ਕਿਉਂਕਿ ਇਹ ਹੈਲਥ ਨੂੰ ਜਿਹੜੀ ਹੈ ਸਾਡੀ ਜਿਹੜੀ ਹੈ ਉਹ ਪ੍ਰਮੋਟ ਕਰਦੀਆਂ ਨੇ। ਇਸ ਕਰਕੇ ਮੈਂ ਆਪਣੇ ਕਿਸਾਨ ਵੀਰਾਂ ਦਾ ਬਹੁਤ ਧੰਨਵਾਦੀ ਹੋਵਾਂਗਾ ਜੇ ਇਸ ਮੇਰੀ ਕਹੀ ਗੱਲ 'ਤੇ ਥੋੜ੍ਹਾ ਜਿਹਾ ਵੀ ਆਪਣੇ ਅਮਲ ਦੇ ਵਿੱਚ ਲਿਆਉਣਾ, ਆਪਣੇ ਖੇਤਾਂ ਵਿੱਚ ਇਹਨਾਂ ਸਬਜ਼ੀਆਂ ਨੂੰ ਇੰਟਰੋਡਿਊਸ ਕਰਨ।
ਮੇਰਾ ਨਾਮ ਹੈ ਗੁਰਪਿੰਦਰ, ਜਿਵੇਂ ਕਿ ਮੇਰੇ ਸਹਿਕਰਮੀ ਨੇ ਹੁਣੇ ਐਂਡੀਵ ਤੇ ਲੈਟਸ ਬਾਰੇ ਦੱਸਿਆ, ਜਾਣਕਾਰੀ ਦਿੱਤੀ ਕਿਸਾਨ ਵੀਰਾਂ ਨੂੰ, ਮੈਂ ਹੁਣ ਦੱਸਣਾ ਚਾਹੂੰਗੀ ਬਕਚੋਈ ਤੇ ਰੈੱਡ ਕੈਬੇਜ ਬਾਰੇ। ਇਹ ਵੀ ਉਹੀ ਮੈਡੀਸਨਲ ਵੈਲਿਊ ਇਹਨਾਂ ਕ੍ਰੌਪਸ ਦੀਆਂ। ਇਹਨਾਂ ਨੂੰ ਅਸੀਂ ਜਿਹੜੇ ਵੀ ਕਿਸਾਨ ਯੂਜ਼ ਕਰਦੇ ਨੇ ਫਸਲੀ ਚੱਕਰ, ਉਹਨਾਂ ਤੋਂ ਹਟ ਕੇ ਆਪਾਂ ਇਹਨਾਂ ਨੂੰ ਗਰੋ ਕਰ ਸਕਦੇ ਹਾਂ। ਇਹ ਵੀ ਸਿਆਲ ਦੀਆਂ ਫਸਲਾਂ ਨੇ, ਇਹਨਾਂ ਨੂੰ ਅਸੀਂ ਸਲਾਦ ਦੇ ਤੌਰ 'ਤੇ ਵੀ ਯੂਜ਼ ਕਰ ਸਕਦੇ ਹਾਂ। ਇਹਨਾਂ ਦੇ ਬਹੁਤ ਮੈਡੀਸਨਲ ਵੈਲਿਊਜ਼, ਜਿਵੇਂ ਐਂਟੀ ਕੈਂਸਰਸ ਪ੍ਰੋਪਰਟੀਜ਼ ਨੇ ਇਹਨਾਂ ਦੀਆਂ। ਇਹਨਾਂ ਦੇ ਹੋਰ ਵੀ ਬੈਨੀਫਿਟਸ ਹੈਗੇ ਨੇ, ਜਿਵੇਂ ਕਿ ਇਹਨਾਂ ਨੂੰ ਅਸੀਂ ਸਲਾਦ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲੀ ਕਿ ਬਕਚੋਈ ਬਕਚੋਈ ਨੂੰ ਅਸੀਂ ਰਾਅ ਵੀ ਯੂਜ਼ ਕਰ ਸਕਦੇ ਹਾਂ, ਕੁੱਕ ਵੀ ਯੂਜ਼ ਕਰ ਸਕਦੇ ਹਾਂ। ਉਸ ਤੋਂ ਇਲਾਵਾ ਕਿਸਾਨ ਇਹਨਾਂ ਦਾ ਬਹੁਤ ਹੀ ਮਾਰਕੀਟਿੰਗ ਮਾਰਕੀਟਿੰਗ ਦੇ ਪੁਆਇੰਟ ਆਫ View ਨਾਲ ਵੀ ਫਾਇਦਾ ਲੈ ਸਕਦਾ, ਜਿਵੇਂ ਕਿ ਸਿੰਪਲ ਜਿਹੜੀ ਗੋਭੀ ਵਗੈਰਾ ਆਪਣੀ ਸਬਜ਼ੀ ਵਿੱਚ ਆਉਂਦੀ ਹੈ, ਉਹਦੇ ਜਿਹੜਾ ਵੀ ਮਾਰਕੀਟ 'ਚ ਵੈਲਿਊ ਉਹਦੇ ਦੋ ਰੁਪਏ ਜਾਂ ਤੁਸੀਂ ਕਹਿ ਸਕਦੇ ਹੋ ਵੀਹ ਰੁਪਏ ਤੋਂ ਵੱਧ ਤੋਂ ਆਪਾਂ ਲੈ ਨਹੀਂ ਸਕਦੇ। ਬਟ ਜਿਹੜਾ ਕਿਸਾਨ ਹੈ ਐਂਡ ਜਿਹੜੀਆਂ ਵੀ ਅਸੀਂ ਇੱਥੇ potential high potential vegetable crops ਲਗਾਈਆਂ, ਉਹਨਾਂ ਨੂੰ ਲਗਾ ਕੇ ਵਧੀਆ ਮੁਨਾਫਾ ਲੈ ਸਕਦਾ। ਉਸ ਤੋਂ ਇਲਾਵਾ ਅਸੀਂ ਇੱਥੇ ਟਰਾਈ ਕੀਤੀ ਹੋਈ ਹੈ, ਗੰਢ ਗੋਭੀ ਲਾਈ ਹੈ, ਲਾਲ ਕਾਲੀਆਂ ਗਾਜਰਾਂ ਲਗਾਈਆਂ ਅਤੇ ਨਾਲ ਦੀ ਨਾਲ ਅਸੀਂ ਚੁਕੰਦਰ ਵੀ ਟਰਾਈ ਕੀਤੀ ਇਸ ਵਾਰੀ। ਉਹਦੀਆਂ ਵੀ ਕਾਫੀ ਮੈਡੀਸਨਲ ਵੈਲਿਊਜ਼ ਨੇ, ਜਿਵੇਂ ਕਿ ਐਂਟੀ ਕੈਂਸਰਸ ਪ੍ਰੋਪਰਟੀਜ਼ ਨੇ ਉਹਦੀਆਂ ਬਹੁਤ ਜ਼ਿਆਦੀਆਂ, ਇਮਿਊਨ ਸਿਸਟਮ ਨੂੰ ਬੂਸਟ ਕਰਦਾ। ਉਸ ਤੋਂ ਬਾਅਦ ਗਰਭਵਤੀ ਮਹਿਲਾਵਾਂ ਲਈ ਵੀ ਬਹੁਤ ਫਾਇਦੇਮੰਦ ਹੈ, ਬਰਥ ਡਿਫੈਕਟਸ ਤੋਂ ਰੋਕਦਾ। ਹੋਰ ਵੀ ਇਹਨਾਂ ਦੇ ਬਹੁਤ ਸਾਰੇ ਪੋਟੈਂਸ਼ੀਅਲ ਨੇ। ਇਸ ਤੋਂ ਇਲਾਵਾ ਅਸੀਂ ਇਹਨੂੰ ਫਸਲੀ ਚੱਕਰ ਤੋਂ ਹਟ ਕੇ ਇਹਨਾਂ ਦਾ ਵਰਤੋਂ ਕਰ ਸਕਦੇ ਹਾਂ, ਤਾਂ ਕਿ ਕਿਸਾਨ ਭਰਾ ਵੱਧ ਤੋਂ ਵੱਧ ਇਹਨਾਂ ਦੇ ਥਰੂ ਮੁਨਾਫਾ ਲੈ ਸਕਦੇ ਹਨ। ਪੋਲੀ ਹਾਊਸ ਦੇ ਅੰਦਰ ਜਿਵੇਂ ਅਸੀਂ ਦੱਸਿਆ ਤੁਹਾਨੂੰ ਕਿ ਕ੍ਰੌਪਸ ਲਗਾਉਂਦੇ ਹਾਂ, ਪੋਲੀ ਹਾਊਸ 'ਚ ਅਸੀਂ ਤਾਂ ਲਾਉਂਦੇ ਹਾਂ ਤਾਂ ਕਿ ਅਸੀਂ ਆਫ ਸੀਜ਼ਨ ਕਲਟੀਵੇਸ਼ਨ ਕਰ ਸਕਦੇ ਹਾਂ। ਇਹਦੇ 'ਚ ਇਹ ਹੁੰਦਾ ਹੈ ਕਿ ਅਸੀਂ ਬਾਹਰ ਜਿਵੇਂ ਕੋਹਰਾ ਵਗੈਰਾ ਪੈ ਰਿਹਾ, ਉਹਦੇ ਤੋਂ ਅਸੀਂ ਫਸਲਾਂ ਨੂੰ ਬਚਾ ਸਕਦੇ ਹਾਂ ਪੋਲੀ ਹਾਊਸ ਦੀ ਹੈਲਪ ਦੇ ਨਾਲ। ਦੂਸਰਾ 'ਚ ਅਸੀਂ ਵਾਤਾਵਰਨ ਨੂੰ ਉਹਦੇ ਅਨੁਕੂਲ, ਜਿਵੇਂ ਸਬਜ਼ੀਆਂ ਨੂੰ ਚਾਹੀਦਾ ਉਹਦੇ ਅਨੁਕੂਲ ਬਣਾ ਸਕਦੇ ਹਾਂ ਫੋਗਰਸ ਦੀ ਹੈਲਪ ਦੇ ਨਾਲ, ਜਾਂ ਇਹਨਾਂ ਨੂੰ ਸ਼ੇਡ ਨਾਲ ਕਵਰ ਕਰ ਸਕਦੇ ਹਾਂ। ਜਿਵੇਂ ਸਾਡੇ ਕੋਲ ਇੱਥੇ ਸ਼ੇਡ ਨੈਟ ਦੀ ਵੀ ਕਾਫੀ ਸਹੂਲੀਅਤ ਹੈਗੀ ਹੈ, ਜਿਹਦੇ ਨਾਲ ਅਸੀਂ ਇਹਨੂੰ ਫਸਲਾਂ ਨੂੰ ਕੋਹਰੇ ਤੋਂ ਬਚਾ ਸਕਦੇ ਹਾਂ। ਦੂਸਰਾ ਹੈ ਕਿ ਕੀੜਾ ਵਗੈਰਾ ਨਹੀਂ ਲੱਗਦਾ, ਹੋਰ ਬਾਕੀ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਹਦੇ ਕਰਕੇ ਅਸੀਂ ਇਨਸੈਕਟੀਸਾਈਡ ਕੈਮੀਕਲਸ ਦੀ ਲੋੜ ਨਹੀਂ ਪੈਂਦੀ ਅਤੇ ਔਰਗੈਨਿਕ ਪ੍ਰੋਡਿਊਸ ਆਪਣੀ ਵਧੀਆ ਮੁਨਾਫੇ ਦੀ ਲੈ ਸਕਦੇ ਹਾਂ ਇਹਦੇ ਤੋਂ। ਜਿਵੇਂ ਕਿ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਪੋਲੀ ਹਾਊਸ 'ਚ ਅਸੀਂ ਬਚਾ ਸਕਦੇ ਹਾਂ ਫਸਲਾਂ ਨੂੰ ਇਨਸੈਕਟ ਪੈਸਟ ਦੇ ਅਟੈਕ ਤੋਂ, ਦੂਸਰਾ ਕੋਹਰੇ ਦਾ ਐਨਵਾਇਰਮੈਂਟ ਦੀ ਜਿਹੜੀ ਸਟ੍ਰੈਸ ਆਉਂਦੀ ਹੈ, ਦੂਸਰੀ ਕੋਈ ਵੀ ਮਾਰ, ਕੋਹਰੇ ਦੀ ਮਾਰ ਤੋਂ ਬਚਾਇਆ ਜਾ ਸਕਦਾ। ਉਸ ਤੋਂ ਇਲਾਵਾ ਅਸੀਂ ਇੱਥੇ ਆਪਣੇ ਔਰਗੈਨਿਕ ਦੇ ਥਰੂ ਪ੍ਰੋਡਿਊਸ ਪੈਦਾ ਕਰ ਸਕ ਪੈਦਾ ਕਰ ਰਹੇ ਹਾਂ, ਨਾਲੇ ਕਿਸਾਨ ਵੀ ਉਹਦਾ ਵਧੀਆ ਯੂਜ਼ ਕਰ ਸਕਦੇ ਆ। ਜਿਵੇਂ ਕਿ ਆਪਾਂ ਕੈਮੀਕਲਸ ਦੀ ਬਹੁਤ ਜ਼ਿਆਦਾ ਵਰਤੋਂ ਕਰ ਰਹੇ ਆ ਅੱਜ ਕੱਲ੍ਹ ਕਿਸਾਨ, ਜਿਹਦੇ ਕਰਕੇ ਕੈਂਸਰ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਉਹਨੂੰ ਆਪਾਂ ਅਸੀਂ ਇੱਥੇ ਟਰਾਈ ਕੀਤਾ, ਜਿਵੇਂ ਅਸੀਂ ਨਿੰਮ ਦੀ ਵਰਤੋਂ ਕੀਤੀ ਹੈ, ਜਿਹਦੇ ਕਰਕੇ ਕਿ ਅਸੀਂ ਇਨਸੈਕਟੀਸਾਈਡਸ ਦਾ ਯੂਜ਼ ਕੀਤਾ ਨਿੰਮ ਦੇ ਨਾਲ। ਉਸ ਤੋਂ ਇਲਾਵਾ ਅਸੀਂ ਪੋਲੀ ਹਾਊਸ ਦੇ ਥਰੂ ਗਰੋ ਕੀਤੀਆਂ ਫਸਲਾਂ। ਇਸ ਤੋਂ ਇਲਾਵਾ ਪੋਲੀ ਹਾਊਸ ਦੇ ਨਾਲ ਨਾਲ ਕਿਸਾਨ ਆਪਣੇ ਲੋ ਟਨਲ, ਵਾਕ ਇਨ ਟਨਲਸ ਬਣਾ ਕੇ ਵੀ ਆਪਣੇ ਫਸਲ ਨੂੰ ਵਧੀਆ ਤੋਂ ਵਧੀਆ ਮੁਨਾਫਾ ਲੈ ਸਕਦੇ ਆ, ਤਾਂ ਜੋ ਉਹਨਾਂ ਨੂੰ ਕੋਈ ਬਿਮਾਰੀ ਨਾ ਲੱਗੇ। ਇਸ ਤੋਂ ਇਲਾਵਾ ਕੋਈ ਵੀ ਉਹਨਾਂ ਨੂੰ ਕੀੜਾ ਮਕੌੜਾ ਨਾ ਪਵੇ। ਜਿਵੇਂ ਕਿ ਅਸੀਂ ਆਮ ਹੀ ਦੇਖਦੇ ਹਾਂ ਕਿ ਬਾਹਰ ਕਿਸਾਨ ਵੱਧ ਤੋਂ ਵੱਧ ਇਨਸੈਕਟੀਸਾਈਡ ਯੂਜ਼ ਕਰਦੇ ਆ, ਜਿਹਦੇ ਕਰਕੇ ਕੈਮੀਕਲਸ ਦਾ ਇਨਟੇਕ ਹੈ ਉਹ ਜ਼ਿਆਦਾ ਆਉਂਦਾ ਫਸਲਾਂ 'ਚ, ਨਾਲੇ ਰੈਜ਼ੀਡੂਅਲ ਇਫੈਕਟਸ ਆਉਂਦੇ ਆ, ਜਿਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਦੇ ਆ ਆਪਣੇ ਪੰਜਾਬ 'ਚ ਮੇਨ ਅੱਜ ਕੱਲ੍ਹ ਚੱਲ ਹੀ ਰਿਹਾ ਕਿ ਜਿਵੇਂ ਕੈਂਸਰ ਦੇ ਬਹੁਤ ਜ਼ਿਆਦਾ ਮਰੀਜ਼ ਨੇ, ਉਹ ਸਾਰਾ ਦਾ ਸਾਰਾ ਇਹਦੇ ਕਰਕੇ ਹੀ ਹੋ ਰਿਹਾ ਕਿ ਆਪਾਂ ਵੱਧ ਤੋਂ ਵੱਧ ਕੈਮੀਕਲਸ ਯੂਜ਼ ਕਰ ਰਹੇ ਹਾਂ। ਉਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਕੱਲ੍ਹ ਸਾਨੂੰ ਮੋਟੀਵੇਟ ਕਰਨਾ ਚਾਹੀਦਾ ਕਿਸਾਨਾਂ ਨੂੰ ਤਾਂ ਕਿ ਉਹ ਆਰਗੈਨਿਕ ਫਸਲਾਂ ਨੂੰ ਲਾਉਣ। ਵੱਖਰੀਆਂ ਵੈਜੀਟੇਬਲ ਕ੍ਰੌਪਸ ਜਿਹੜੀਆਂ ਸਾਡੇ ਫਸਲੀ ਚੱਕਰ ਨੂੰ ਵੀ ਤੋੜਦੀਆਂ ਤੇ ਸਾਨੂੰ ਕਿਸਾਨਾਂ ਨੂੰ ਵੱਧ ਤੋਂ ਵੱਧ ਮੁਨਾਫਾ ਵੀ ਮਿਲਦਾ।
ਵਿਦੇਸ਼ੀ ਅਤੇ ਸਲਾਦ ਵਾਲੀਆਂ ਫਸਲਾਂ ਦੀ ਕਾਸ਼ਤ ਸਧਾਰਨ ਫਸਲਾਂ ਨਾਲੋਂ ਕੁਝ ਵੱਖ ਹੁੰਦੀ ਹੈ, ਪਰ ਥੋੜ੍ਹੀ ਜਿਹੀ ਤਕਨੀਕੀ ਜਾਣਕਾਰੀ ਅਤੇ ਸੂਝ-ਬੂਝ ਨਾਲ ਇਹਨਾਂ ਫਸਲਾਂ ਦਾ ਚੰਗਾ ਝਾੜ ਲਿਆ ਜਾ ਸਕਦਾ ਹੈ। ਇਹਨਾਂ ਫਸਲਾਂ ਦਾ ਭਾਅ ਵੀ ਦੂਜੀਆਂ ਆਮ ਫਸਲਾਂ ਨਾਲੋਂ ਕਿਤੇ ਜ਼ਿਆਦਾ ਹੁੰਦਾ ਹੈ। ਇਹ ਫਸਲਾਂ ਸਾਡੀ ਜ਼ਮੀਨ ਨੂੰ ਵੀ ਠੀਕ ਰੱਖਦੀਆਂ ਹਨ ਅਤੇ ਪਾਣੀ ਵੀ ਘੱਟ ਪੀਂਦੀਆਂ ਹਨ। ਨਵੇਂ-ਨਵੇਂ ਤਜਰਬਿਆਂ ਦੇ ਅੰਤਰਗਤ ਵਿਦੇਸ਼ੀ ਅਤੇ ਸਲਾਦ ਵਾਲੀਆਂ ਫਸਲਾਂ ਦਾ ਵਧੀਆ ਭਵਿੱਖ ਦਿਖਾਈ ਦਿੰਦਾ ਹੈ।
ਜੇਕਰ ਅਸੀਂ ਚੈਰੋ ਚੈਰੀ ਟੋਮੈਟੋ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੀ ਅਕਤੂਬਰ ਦੇ ਮਹੀਨੇ 'ਚ, ਸਤੰਬਰ, ਅਕਤੂਬਰ, ਅਕਤੂਬਰ ਨਵੰਬਰ ਦੇ ਵਿੱਚ ਜਿਹੜੀ ਉਹਦੀ ਬਿਜਾਈ ਕਰਕੇ ਅਸੀਂ ਜਿਹੜੀ ਨੈਟ ਹਾਊਸ ਦੇ ਵਿੱਚ ਇਹਨਾਂ ਨੂੰ ਲਗਾ ਸਕਦੇ ਹਾਂ। ਤੇ ਇਹ ਚੈਰੀ ਟੋਮੈਟੋ ਬਾਹਰ ਵੀ ਵੈਸੇ ਤਾਂ ਹੋ ਜਾਂਦਾ ਹੈ, ਪੀ ਏ ਯੂ ਦੇ ਇਹਦੇ 'ਚ ਕਿਸਮਾਂ ਵੀ ਹੈਗੀਆਂ, ਜਿਵੇਂ ਪੰਜਾਬ ਸੋਨਾ ਚੈਰੀ, ਪੰਜਾਬ ਕੇਸਰ ਚੈਰੀ ਤੇ ਪੰਜਾਬ ਰੈੱਡ ਚੈਰੀ, ਇਹ ਤਿੰਨ ਕਿਸਮਾਂ ਹੈਗੀਆਂ ਪੀ ਏ ਯੂ ਦੇ ਵਿੱਚ, ਜਿਹੜੀ ਕਿ ਤੁਸੀਂ ਜਿਨ੍ਹਾਂ ਦਾ ਬੀਜ ਸਾਡਾ ਪੀ ਏ ਯੂ ਤੋਂ ਮਿਲਦਾ ਹੈ, ਈਵਨ ਪਨੀਰੀ ਵੀ ਮਿਲਦੀ ਹੈਗੀ ਹੈ, ਉਹਨਾਂ ਨੂੰ ਤੁਸੀਂ ਜਿਹੜੀ ਹੈ ਨੈਟ ਹਾਊਸ ਦੇ ਵਿੱਚ ਲਗਾ ਸਕਦੇ ਹੋ, ਓਪਨ ਦੇ ਵਿੱਚ ਵੀ ਲਗਾ ਸਕਦੇ ਹੋ, ਕਿਉਂਕਿ ਇਹ ਸਾਰੀ ਕਿਸਮਾਂ ਬੇਲ ਵਾਲੀਆਂ ਹੁੰਦੀਆਂ ਤੇ ਲਗਭਗ ਚਾਰ ਸੌ ਤੋਂ ਜਿਹੜਾ ਪੰਜ ਸੌ ਕੁਇੰਟਲ ਝਾੜ ਜਿਹੜਾ ਇਹਦਾ ਜਿਹੜਾ ਨੈਟ ਹਾਊਸ ਦੇ ਵਿੱਚ ਜਿਹੜਾ ਉਹ ਆ ਜਾਂਦਾ ਹੈ। ਤੇ ਇਸ ਕਰਕੇ ਬਹੁਤ ਇਹਦੀ ਮਤਲਬ ਡਿਮਾਂਡ ਵੀ ਕਾਫੀ ਹੈਗੀ ਹੈ ਤੇ ਇਹਦਾ ਰੇਟ ਵੀ ਮਾਰਕੀਟ 'ਚ ਬਹੁਤ ਵਧੀਆ ਮਿਲਦਾ ਹੈ। ਤੁਸੀਂ ਜਿਵੇਂ ਬਰੋਕਲੀ ਹੈ, ਉਹ ਜਿਹੜੀ ਸਤੰਬਰ ਅਕਤੂਬਰ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਪਨੀਰੀ ਜਿਹੜੀ ਖੇਤ 'ਚ ਲਗਾ ਸਕਦੇ ਹੋ। ਜਿਵੇਂ ਜਿਹੜੀ ਬਰੋਕਲੀ ਹੈਗੀ ਉਹ ਗੋਭੀ ਜਾਤੀ ਸਬ ਦੀ ਸਬਜ਼ੀਆਂ ਦੇ ਵਿੱਚੋਂ ਇੱਕ ਸਬਜ਼ੀ ਹੈ ਤੇ ਜਿਵੇਂ ਕਿ ਅਸੀਂ ਗੋਭੀ ਜਾਤੀ ਦੀ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ, ਲਗਭਗ ਸਾਰੀਆਂ ਜਿਹੜੀ ਕਲਟੀਵੇਸ਼ਨ ਜਿਹੜੀ ਪ੍ਰੈਕਟਿਸਿਸ ਹੁੰਦੀਆਂ ਸੇਮ ਜਿਹੜੀ ਕਿ ਅਸੀਂ ਨਾਰਮਲ ਗੋਭੀ ਲਈ ਵਰਤਦੇ ਹਾਂ, ਸੇਮ ਹੀ ਹੁੰਦੀਆਂ। ਇਸ ਤੋਂ ਇਲਾਵਾ ਜਿਹੜਾ ਲੈਟਸ ਹੈ, ਲੈਟਸ ਦੇ ਵਿੱਚ ਸਾਡੇ ਕੋਲ ਪੰਜਾਬ ਲੈਟਸ ਵਨ ਇਹ ਇੱਕ ਵੈਰਾਈਟੀ ਹੈਗੀ ਹੈ, ਜਿਹੜਾ ਕਿ ਲਗਭਗ ਤੀਹ ਇੱਕ ਕੁਇੰਟਲ ਜਿਹੜਾ ਇਹਦਾ ਏਕੜ ਦਾ ਜਿਹੜਾ ਝਾੜ ਆਉਂਦਾ ਹੈ। ਇਸ ਤੋਂ ਇਲਾਵਾ ਜਿਹੜੀ ਸ਼ਿਮਲਾ ਮਿਰਚ ਦੀ ਜਿਹੜੀ ਕਲਰਡ ਕਿਸਮਾਂ ਹੈਗੀਆਂ ਕਹਿ ਲਓ ਜਾਂ ਹਰੀ ਵੀ ਹੈਗੀ ਹੈ, ਇਹ ਵੀ ਤੁਸੀਂ ਮਤਲਬ ਐਗਜ਼ੋਟਿਕ ਵੈਜੀਟੇਬਲ ਦੀ ਤਰ੍ਹਾਂ ਜਾਂ ਸੈਲਡ ਦੇ ਤੌਰ 'ਤੇ ਵਰਤ ਸਕਦੇ ਹੋ। ਤੇ ਜਿਹਦੇ ਵਿੱਚ ਕੀ ਜਿਹੜੀ ਸਾਡੇ ਕੋਲ ਜਿਹੜੀ ਹੈ ਪੀ ਐਸ ਐਮ ਵਨ ਜਿਹੜੀ ਸਾਡੀ ਆਪਣੀ ਕਿਸਮ ਹੈਗੀ ਹੈ ਪੀ ਏ ਯੂ ਦੀ, ਉਹਦਾ ਅਸੀਂ ਬੀਜ ਵੀ ਆਪ ਤਿਆਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀ ਹੈ ਇੰਦਰਾ, ਔਰੋਬੈਲੀ ਤੇ ਬੌਂਬੀ, ਇਹਨਾਂ ਕਿਸਮਾਂ ਨੂੰ ਤੁਸੀਂ ਜਿਹੜਾ ਉਹ ਲਗਾ ਕੇ ਜਿਹੜਾ ਆਪਣੀ ਖੇਤਾਂ ਦੇ ਵਿੱਚ ਜਿਹੜਾ ਉਹ ਤਿਆਰ ਕਰ ਸਕਦੇ ਹੋ। ਇਸ ਤੋਂ ਇਲਾਵਾ ਸੈਲਰੀ ਜਿਹੜੀ ਹੈ ਉਹ ਵੀ ਕਾਫੀ ਮਾਰਕੀਟ 'ਚ ਆ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਐਸਪੈਰਾਗਸ ਹੈ ਉਹ ਵੀ ਮਾਰਕੀਟ 'ਚ ਕਾਫੀ ਜ਼ਿਆਦਾ ਆ ਰਿਹਾ ਤੇ ਲੋਕੀ ਕਾਫੀ ਮਤਲਬ ਪਸੰਦ ਕਰ ਰਹੇ ਹੈ। ਇਹ ਸਾਰੀ ਕਿਸਮਾਂ ਜਿਹੜੀ ਸਿਹਤ ਪੱਖੋਂ ਕਾਫੀ ਨਿਊਟ੍ਰੀਸ਼ੀਅਸ, ਇਹਦੇ ਵਿੱਚ ਕਾਫੀ ਜ਼ਿਆਦਾ vitamin A, B, C, sorry vitamins ਦਾ ਇੱਕ ਕਹਿ ਲਓ ਇਹ ਸਾਰੀਆਂ ਜਿਹੜੀ ਤੱਤ ਭਰਪੂਰ ਹੁੰਦੀਆਂ, ਇਸੇ ਕਰਕੇ ਲੋਕੀ ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੈ। ਤੇ ਜਿਹੜੇ ਲੋਕੀ ਖਾਸ ਕਰ ਕਿਉਂਕਿ ਇੰਡੀਅਨ ਪੋਪੂਲੇਸ਼ਨ ਜਿਹੜੀ ਹੈ ਵੈਜੀਟੇਰੀਅਨ ਬਹੁਤ ਜ਼ਿਆਦਾ ਹੈ ਤੇ ਨਾਨ ਨਾਨ ਵੈਜੀਟੇਰੀਅਨ ਵੀ ਜਿਹੜੇ ਹੈਗੇ ਉਹ ਵੀ ਕਾਫੀ ਮਤਲਬ ਜੇ ਖਾਂਦੇ ਵੀ ਹੈ ਤਾਂ ਇਹ ਨਹੀਂ ਕਿ ਡੇਲੀ ਖਾਂਦੇ, ਵੀਕਲੀ ਖਾਂਦੇ। ਇਸ ਕਰਕੇ ਜਿਹੜੀ ਇਹ ਸੈਲਡ ਵਾਲੀ ਫਸਲਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਉਹ ਜਿਹੜੀ ਇੰਪੋਰਟੈਂਸ ਵੱਧ ਜਾਂਦੀ ਹੈ।
ਮੈਂ ਹਰਜਾਪ ਸਿੰਘ, ਪਿੰਡ ਢੇਰ, ਤਹਿਸੀਲ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹਾਂ ਅਤੇ ਮੈਂ ਵੀਹ ਸਾਲ ਤੋਂ ਲਗਭਗ ਜਿਹੜੀ ਔਰਗੈਨਿਕ ਖੇਤੀ ਕਰਦਾ ਹਾਂ, ਜਿਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਰਸਾਇਣਿਕ ਖੇਤੀ ਚੱਲ ਰਹੀ ਹੈ, ਇਹ ਜਿਹੜੀ ਖੇਤੀ ਹੈ ਇਹਦੇ ਵਿੱਚ ਲਗਾਤਾਰ ਘਾਟੇ ਪੈ ਰਹੇ ਹਨ, ਖਰਚੇ ਬਹੁਤ ਵੱਧ ਰਹੇ ਹਨ ਅਤੇ ਝਾੜ ਘੱਟ ਰਹੇ ਹਨ। ਦੂਜਾ ਉਲਟਾ ਇਹਦੇ ਨਾਲ ਬਿਮਾਰੀਆਂ ਬਹੁਤ ਵੱਧ ਰਹੀਆਂ ਹਨ ਅਤੇ ਜ਼ਮੀਨ ਜਿਹੜੀ ਹੈ ਬੰਜਰ ਬਣਦੀ ਜਾ ਰਹੀ ਹੈ ਅਤੇ ਉਹ ਪਾਣੀ ਜਿਹੜਾ ਉਹ ਪਤਾਲੀ ਜਾ ਵੜਿਆ, ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਜ਼ਮੀਨ ਨੂੰ ਵੀ ਕੈਂਸਰ ਹੁੰਦਾ ਜਾ ਰਿਹਾ ਹੈ ਅਤੇ ਜਿਹੜਾ ਕਿਸਾਨਾਂ ਦੀ ਹਾਲਤ ਜਿਹੜੀ ਹੈ ਬਹੁਤ ਚਿੰਤਾਜਨਕ ਹੁੰਦੀ ਜਾ ਰਹੀ ਹੈ। ਅਸੀਂ ਇਸ ਗੱਲ ਨੂੰ ਮੁੱਖ ਰੱਖ ਕੇ ਅਸੀਂ ਔਰ ਜਿਹੜੀ ਜੈਵਿਕ ਖੇਤੀ ਲਗਾਤਾਰ ਵੀਹ ਸਾਲ ਤੋਂ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜੀ ਤਕਰੀਬਨ ਜ਼ੀਰੋ ਬਜਟ ਦੇ ਬਰਾਬਰ ਹੈ, ਬਹੁਤ ਨਾ ਮਾਤਰ ਖਰਚਾ ਹੈ। ਜੋ ਕੁਛ ਅਸੀਂ ਫਸਲ ਦਾ ਜਿਹੜਾ ਸਾਨੂੰ ਝਾੜ ਮਿਲਦਾ, ਸਾਨੂੰ ਬਿਲਕੁਲ ਤਕਰੀਬਨ ਸਾਰਾ ਪ੍ਰੋਫਿਟ ਹੁੰਦਾ ਹੈ। ਸਾਨੂੰ ਮਾਰਕੀਟ ਦੀ ਕੋਈ ਦਿੱਕਤ ਨਹੀਂ ਆਉਂਦੀ ਆ। ਐਗਰੀਕਲਚਰ ਡਿਪਾਰਟਮੈਂਟ ਨੇ ਸਾਨੂੰ ਜਿਹੜਾ ਦੁਕਾਨਾਂ ਖੋਲ੍ਹ ਕੇ ਦਿੱਤੀਆਂ ਹਨ। ਲਗਾਤਾਰ ਜਿਹੜੇ ਕਿਸਾਨ ਮੇਲੇ ਲੱਗਦੇ ਹਨ, ਉਹਦੇ ਵਿੱਚ ਸਾਡੇ ਜਿਹੜੇ ਪ੍ਰੋਡਕਟ ਹੈ ਬਹੁਤ ਤਸੱਲੀ ਨਾਲ ਬਹੁਤ ਵਧੀਆ ਵਾਜਬ ਰੇਟਾਂ 'ਤੇ ਵਿਕਦੇ ਮਿਲ ਵਿਕਦੇ ਹਨ। ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਅਤੇ ਲਗਾਤਾਰ ਅਸੀਂ ਜਿਹੜੀਆਂ ਦੇਸੀ ਕਿਸਮਾਂ ਜਿਹੜੀਆਂ ਆਪਣੇ ਕੋਲੋਂ ਹੀ ਵਰਤ ਕੇ, ਆਪਣੇ ਉਹਦੇ ਬੀਜ ਆਪਣੇ ਘਰੋਂ ਵਰਤ ਕੇ ਅਸੀਂ ਲਗਾਤਾਰ ਖੇਤੀ ਕਰ ਰਹੇ ਹਾਂ। ਸਾਨੂੰ ਬਾਜ਼ਾਰ ਵਿੱਚ ਕੋਈ ਆਈਟਮ ਵੀ ਲੈਣ ਨਹੀਂ ਜਾਣਾ ਪੈਂਦਾ। ਅਸੀਂ ਲਗਾਤਾਰ ਜਿਹੜੀ ਇਹ ਵਰਮੀ ਕੰਪੋਜ਼ ਦਾ ਵੀ ਜਿਹੜਾ ਪ੍ਰੋਜੈਕਟ ਲਾਇਆ, ਉਹ ਵੀਹ ਸਾਲ ਤੋਂ ਲਾਇਆ ਹੈ ਅਤੇ ਲਗਾਤਾਰ ਜਿਹੜੀਆਂ ਅਸੀਂ ਦਾਲਾਂ ਦੇ ਨਾਲ ਦਾਲਾਂ ਦੀ ਖੇਤੀ ਕਰਦੇ ਹਾਂ, ਤੇਲ ਬੀਜਾਂ ਦੀ ਖੇਤੀ ਕਰਦੇ ਹਾਂ, ਨਾਲ ਜਿਹੜੇ ਚਾਰੇ ਅਸੀਂ ਉਹ ਵੀ ਔਰਗੈਨਿਕ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਪਸ਼ੂ ਆ ਉਹ ਵੀ ਸਾਡੇ ਔਰਗੈਨਿਕ ਦੁੱਧ ਸਾਨੂੰ ਪ੍ਰਦਾਨ ਕਰਨ। ਇਸ ਦੇ ਨਾਲ ਨਾਲ ਅਸੀਂ ਸਦਾ ਹੀ ਜਿਹੜੀ ਕੋਸ਼ਿਸ਼ ਰੱਖੀ ਦੀ ਹੈ ਕਿ ਆਲਾ ਦੁਆਲਾ ਜਿਹੜਾ ਉਹ ਲੋਕਾਂ ਦੇ ਨਾਲ ਆਪਣਾ ਸੰਬੰਧ ਜੋੜ ਰੱਖੀਏ ਕਿ ਲੋਕ ਵੀ ਸਾਡੇ ਨਾਲ ਜੁੜ ਕੇ ਉਹ ਇਸ ਪਾਸੇ ਨੂੰ ਪੈਰ ਪੱਟਣ, ਤਾਂ ਜੋ ਜਿਹੜਾ ਵਾਤਾਵਰਨ ਵੀ ਸਾਡਾ ਬਚ ਸਕੇ ਅਤੇ ਪਾਣੀ ਦੀ ਜਿਹੜੀ ਉਹ ਵੀ ਸੰਭਾਲ ਹੋ ਸਕੇ ਅਤੇ ਨਾਲ ਜਿਹੜਾ ਜਿਹੜੀ ਜ਼ਮੀਨ ਸਾਡੀ ਜਿਹੜੀ ਧਰਤੀ ਮਾਤਾ ਹੈ ਇਹਦਾ ਵੀ ਥੋੜ੍ਹਾ ਆਪਣਾ ਬਚਾਅ ਹੋ ਸਕੇ, ਕਿਉਂਕਿ ਬੰਜਰ ਹੁੰਦੀ ਜਾ ਰਹੀ ਆ ਅਤੇ ਇਹਦੇ ਨਾਲ ਜਿਹੜੀ ਇਹਨੂੰ ਕੈਂਸਰ ਵੀ ਹੋ ਰਿਹਾ ਹੈ। ਇਹ ਸਾਰੇ ਕੁਝ ਦੇ ਨਾਲ ਜਿਹੜੀ ਇਹ ਮਨੁੱਖਤਾ ਨੂੰ ਵੀ ਜਿਹੜੀਆਂ ਇਹ ਭਿਆਨਕ ਬਿਮਾਰੀਆਂ ਲੱਗਦੀਆਂ ਜਾ ਰਹੀਆਂ, ਜਿਨ੍ਹਾਂ ਤੋਂ ਬਚਾਅ ਹੋ ਸਕੇ। ਅਸੀਂ ਸਾਡੀ ਇਹ ਸਦਾ ਇਹ ਕੋਸ਼ਿਸ਼ ਰਹਿੰਦੀ ਹੈ ਵੀਹ ਸਾਲ ਤੋਂ ਵਾਤਾਵਰਨ ਦੀ ਸੰਭਾਲ ਲਈ। ਅਸੀਂ ਵੀਹ ਸਾਲ ਤੋਂ ਕੋਈ ਦਰਖਤ ਨਹੀਂ ਆਪਣੇ ਖੇਤ ਵਿੱਚੋਂ ਕੱਟਿਆ। ਕੋਈ ਸੁੱਕ ਕੇ ਡਿੱਗ ਜਾਏ ਤਾਂ ਵੱਖਰੀ ਗੱਲ ਹੈ। ਅਸੀਂ ਆਪ ਸਦਾ ਹੀ ਨਵੇਂ ਬੂਟੇ ਲਾਉਣ ਲਾ ਵੀ ਲਾ ਰਹੇ ਹਾਂ ਅਤੇ ਜਿਹੜੇ ਪਹਿਲੇ ਆ ਕਦੇ ਕੱਟ ਨਹੀਂ ਰਹੇ। ਇਸ ਕਰਕੇ ਅਸੀਂ ਵੀਹ ਸਾਲ ਤੋਂ ਲਗਾਤਾਰ ਇਸ ਉਪਰਾਲੇ ਲਈ ਹਰ ਵੇਲੇ ਸੁਹਿਰਦ ਰਹਿੰਦੇ ਹਾਂ। ਸੋ ਸਾਡੀ ਹਰ ਵੇਲੇ ਕੋਸ਼ਿਸ਼ ਰਹਿੰਦੀ ਹੈ ਕਿ ਕਿ ਅਸੀਂ ਸਦਾ ਵਾਤਾਵਰਨ ਨੂੰ ਵੀ ਸੰਭਾਲੀਏ ਅਤੇ ਆਪਣੇ ਪਾਣੀ ਨੂੰ ਵੀ ਸੰਭਾਲੀਏ ਅਤੇ ਧਰਤੀ ਨੂੰ ਧਰਤੀ ਬੰਜਰ ਬਣਨ ਤੋਂ ਵੀ ਬਚਾਈਏ, ਕਿਉਂਕਿ ਅਸੀਂ ਸਾਢੇ ਪੰਜ ਸੌ ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਅਸੀਂ ਆਪਣਾ ਗੁਰਪੁਰਬ ਮਨਾ ਕੇ ਹਟੇ ਹਾਂ, ਉਹਨਾਂ ਦਾ ਕਹਿਣਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਅਸੀਂ ਤਾਂ ਹੀ ਉਹਨਾਂ ਦੇ ਇਸ ਜਿਹੜੇ ਗੁਰਪੁਰਬ ਮਨਾਉਣ ਦੇ ਹੱਕਦਾਰ ਹਾਂ ਜੇ ਅਸੀਂ ਉਹਨਾਂ ਦੇ ਦੱਸੇ ਪੂਰਨਿਆਂ 'ਤੇ ਚੱਲਦੇ ਹਾਂ। ਸੋ ਅਸੀਂ ਇਸ ਦੇ ਨਾਲ ਹੀ ਬੇਨਤੀ ਕਰਦੇ ਹਾਂ ਸਾਰੇ ਕਿਸਾਨਾਂ ਨੂੰ, ਇਹਨਾਂ ਨੇ ਜਿਹੜੇ ਆ ਪਲਾਂਟ ਲਾਏ ਆ, ਇਹਨਾਂ ਦੀ ਜਿਹੜੀ ਖੇਤੀ ਹੈ ਜਿਹੜੀ ਉਹ ਜ਼ਰੂਰ ਕਰਨ, ਥੋੜ੍ਹੇ ਸਕੇਲ 'ਤੇ ਸ਼ੁਰੂ ਕਰਨ ਅਤੇ ਔਰਗੈਨਿਕ ਖੇਤੀ, ਜੈਵਿਕ ਖੇਤੀ ਕਰਨ ਦੀ ਕੋਸ਼ਿਸ਼ ਕਰਨ।
ਮੇਰਾ ਨਾਮ ਸ਼ਿਵ ਸਿੰਘ। ਇੱਥੇ ਕਈ ਪ੍ਰਕਾਰ ਦੀਆਂ ਔਰਗੈਨਿਕ ਸਬਜ਼ੀਆਂ ਲਾਈਆਂ ਹਨ ਅਤੇ ਕਈ ਪ੍ਰਕਾਰ ਦੀਆਂ ਸਬਜ਼ੀਆਂ, ਖਾਦ ਸਪਰੇਅ ਕੁਛ ਵੀ ਨਹੀਂ ਕੀਤਾ ਜਾਂਦਾ, ਬਿਲਕੁਲ ਔਰਗੈਨਿਕ ਕੀਤੀ ਜਾਂਦੀਆਂ ਹਨ। ਇਹਨਾਂ ਦਾ ਜਿਵੇਂ ਕਿ ਵਿਦੇਸ਼ੀ ਸਬਜ਼ੀਆਂ, ਜਿਵੇਂ ਕਿ ਲਟੂਸ ਹੋ ਗਿਆ, ਰੈੱਡ ਕੈਬੇਜ ਹੋ ਗਿਆ, ਬਰੋਕਲੀ ਹੋ ਗਈ, ਲਟੂਸ ਆਪਣਾ ਗੋਭੀ ਪੱਤਾ ਹੋ ਗਿਆ, ਕਾਫੀ ਤਰ੍ਹਾਂ ਦੀਆਂ ਔਰਗੈਨਿਕ ਸਬਜ਼ੀਆਂ ਲਾਈਆਂ ਗਈਆਂ ਹਨ। ਅਤੇ ਜਿਵੇਂ ਕਿ ਸੇਲ ਕਰਨ ਵੇਲੇ ਸਾਨੂੰ ਕਾਫੀ ਵਧੀਆ ਮੁਨਾਫਾ ਮਿਲਦਾ ਹੈ, ਨਾ ਬਹੁਤੀ ਪਾਣੀ ਦੀ ਜ਼ਰੂਰਤ ਪੈਂਦੀ ਹੈ, ਪਾਣੀ ਦੀ ਬੱਚਤ ਕੀਤੀ ਜਾਂਦੀ ਹੈ ਅਤੇ ਸੇਲ ਕਰਨ ਵੇਲੇ ਵੀ ਵਧੀਆ ਮ- ਆਪਣਾ ਰੇਟ ਮਿਲ ਜਾਂਦਾ ਹੈ। ਜਿਵੇਂ ਕਿ ਕਈ ਸ਼ਹਿਰਾਂ ਵਿੱਚ ਇਹਦਾ, ਜਿਵੇਂ ਚੰਡੀਗੜ੍ਹ ਸ਼ਹਿਰਾਂ ਵਿੱਚ ਕਾਫੀ ਸੇਲ ਕਰਨੀ ਸੌਖੀ ਹੈ ਜੀ। ਸਬਜ਼ੀਆਂ ਦੇ ਫਾਇਦੇ ਸਰ ਇਹੀ ਹੈ, ਜਿਵੇਂ ਕਿ ਆਪਣਾ ਰੇਟ ਵੀ ਵਧੀਆ ਮਿਲ ਜਾਂਦਾ, ਪਾਣੀ ਦੀ ਵੀ ਬੱਚਤ ਹੋ ਜਾਂਦੀ ਵਧੀਆ ਅਤੇ ਬਹੁਤੀ ਦੇਖਭਾਲ ਵੀ ਨਹੀਂ, ਬਿਮਾਰੀਆਂ ਵੀ ਨਹੀਂ ਪੈਂਦੀਆਂ ਹੈ। ਜਿਵੇਂ ਕਿ ਪੋਲੀ ਹਾਊਸ ਵਿੱਚ ਲਾਉਣ ਨਾਲ ਕਾਫੀ ਫਾਇਦਾ ਮਿਲਦਾ ਹੈ ਕਿ ਕੀੜੇ ਮਕੌੜਿਆਂ ਤੋਂ ਵੀ ਬੱਚਤ ਹੋ ਜਾਂਦੀ ਹੈਗੀ, ਰੇਟ ਵੀ ਵਧੀਆ ਮਿਲ ਜਾਂਦਾ। ਜਿਵੇਂ ਕਿ ਬਰੋਕਲੀ ਅਸੀਂ ਔਰਗੈਨ ਲਾਈ ਹੈ, ਇੱਕ ਸੌ ਵੀਹ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਿਕ ਜਾਂਦੀ ਹੈ। ਜਿਵੇਂ ਕਿ ਹੋਰ ਵੀ ਸਲਾਦ ਪੱਤਾ ਹੋ ਗਿਆ, ਪਕਚੋਈ ਹੋ ਗਈ, ਜਿਵੇਂ ਕਿ ਆਪਣਾ ਸਾਗ ਦੇ ਵਿੱਚ ਕਾਫੀ ਮਾਤਰਾ ਵਿੱਚ ਕੰਮ ਆਉਂਦੀ ਹੈਗੀ। ਜਿਵੇਂ ਕਿ ਸਲਾਦ ਪੱਤਾ ਮਤਲਬ ਕਿ ਬੜੇ ਸ਼ੌਂਕ ਨਾਲ ਲੋਕੀ ਖਾਂਦੇ ਹਨ, ਇਸ ਦੀ ਮਤਲਬ ਕਿ ਸਿਹਤ ਵਾਸਤੇ ਬਹੁਤ ਵਧੀਆ ਹੈਗੀ ਹੈ। ਜਿਵੇਂ ਕਿ ਕਈ ਕਿਸਾਨ ਜਿੱਦਾਂ ਇੱਕੋ ਫਸਲ ਬੀਜਦੇ ਰਹਿੰਦੇ ਹਨ ਹਰੇਕ ਸਾਲ, ਜਿਵੇਂ ਕਿ ਝੋਨਾ ਹੋ ਗਿਆ, ਕਣਕ ਹੋ ਗਿਆ, ਉਹਨਾਂ ਤੋਂ ਹਟ ਕੇ ਜਿਵੇਂ ਕਿ ਜੇਕਰ ਅਸੀਂ ਔਰਗੈਨਿਕ ਸਬਜ਼ੀਆਂ ਲਾਈਏ, ਜਿੱਦਾਂ ਬਰੋਕਲੀ ਹੋ ਗਈ, ਇਹਦੇ ਇਸ ਦੇ ਵਿੱਚ ਸਾਨੂੰ ਬਹੁਤੀ ਮਿਹਨਤ ਵੀ ਨਹੀਂ ਕਰਨੀ ਪੈਂਦੀ ਹੈਗੀ। ਜਿਵੇਂ ਕਿ ਪਾਣੀ ਦੀ ਬੱਚਤ ਹੁੰਦੀ ਹੈ, ਪਾਣੀ ਦੀ ਬੱਚਤ ਹੁੰਦੀ ਹੈ, ਬਹੁਤੀਆਂ ਖਾਦੀਆਂ ਖਾਦਾਂ ਸਪਰੇਆਂ ਵੀ ਨਹੀਂ ਲਾਈਆਂ ਜਾਂਦੀਆਂ, ਇਸ ਕਰਕੇ ਪਾਣੀ ਦੀ ਬੱਚਤ ਹੁੰਦੀ ਹੈ। ਇਹ ਸਬਜ਼ੀਆਂ ਲਾ ਕੇ ਬਹੁਤ ਫਾਇਦਾ ਹੈ, ਇਹਦਾ ਰੇਟ ਵੀ ਵਧੀਆ ਮਿਲ ਜਾਂਦਾ ਹੈ। ਜਿਵੇਂ ਕਿ ਮੈਂ ਵੀ ਸੋਚਿਆ, ਮੈਂ ਵੀ ਕਈ ਸਾਲਾਂ ਤੋਂ ਕਣਕ ਔਰ ਝੋਨੇ ਦੀ ਉਹ ਫਸਲ ਤਿਆਰ ਕਰਦਾ ਰਿਹਾ, ਪਰ ਜਿਵੇਂ ਕਿ ਦੇਖਿਆ ਜ਼ਮੀਨ ਦਾ ਵੀ ਨੁਕਸਾਨ ਹੈ, ਆਪਣੀ ਮਿਹਨਤ ਵੀ ਜ਼ਿਆਦਾ ਹੁੰਦੀ ਹੈ, ਖਰਚਾ ਵੀ ਕਾਫੀ ਹੁੰਦਾ। ਜਿਵੇਂ ਕਿ ਅਸੀਂ ਇਹ ਸਬਜ਼ੀਆਂ ਲਾਈ, ਇਹਦੇ 'ਚ ਖਰਚਾ ਵੀ ਘੱਟ ਹੁੰਦਾ ਹੈ ਅਤੇ ਰੇਟ ਵਧੀਆ, ਇੱਕ ਸੌ ਵੀਹ ਰੁਪਏ ਵਧੀਆ ਰੇਟ ਮਿਲ ਹੀ ਜਾਂਦਾ ਹੈਗਾ। ਜਿਵੇਂ ਕਿ ਲੋਕਾਂ ਨੂੰ ਚੰਗੀ ਚੀਜ਼ ਦਈਏ, ਵਧੀਆ ਰਹੂਗੇ ਜੀ।
ਇਹ ਉਹ ਵੈਜੀਟੇਬਲਸ ਨੇ ਜਿਨ੍ਹਾਂ ਦੀ ਕੀਮਤ ਵੀ ਟ੍ਰੈਡੀਸ਼ਨਲ ਸਬਜ਼ੀਆਂ ਨਾਲੋਂ ਵੱਧ ਹੈ ਤੇ ਜਿਹੜੀਆਂ ਸਿਹਤ ਲਈ ਵੀ ਬਹੁਤ ਲਾਹੇਵੰਦ ਹਨ। ਬਹੁਤ ਬਿਮਾਰੀਆਂ ਦੇ ਇਲਾਜ ਲਈ, ਬਿਮਾਰੀਆਂ ਨੂੰ ਰੋਕਣ ਲਈ ਇਹ ਸਬਜ਼ੀਆਂ ਸਹਾਈ ਹੁੰਦੀਆਂ ਹਨ। ਸਾਡਾ ਇਹ ਮਕਸਦ ਹੈ ਕਿ ਕਿਉਂਕਿ ਖੇਤੀ ਅੱਜ ਕੱਲ੍ਹ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਹੈ, ਕਿ ਆਪਣੇ ਕਿਸਾਨਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਵੈਜੀਟੇਬਲਸ ਨਾਲ ਜੋੜਿਆ ਜਾ ਸਕੇ। ਅਸੀਂ ਪੋਲੀ ਹਾਊਸ ਦੇ ਅੰਦਰ ਵੀ ਤੇ ਪੋਲੀ ਹਾਊਸ ਦੇ ਬਾਹਰ ਵੀ ਇਹਨਾਂ ਸਬਜ਼ੀਆਂ ਦੀ ਸਫਲ ਕਾਸ਼ਤ ਕਰਨ ਦੇ ਪ੍ਰਯੋਗ ਕੀਤੇ ਹਨ ਤੇ ਜਿਹੜੇ ਕਿਸਾਨ ਸਾਡੇ ਨਾਲ ਜੁੜੇ ਹਨ, ਮੈਂ ਦਾਅਵੇ ਨਾਲ ਕਹਿ ਸਕਣਾ ਕਿ ਉਹਨਾਂ ਕਿਸਾਨਾਂ ਦੀ ਆਮਦਨ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਆਮ ਤੌਰ ਤੇ ਕਿਸਾਨ ਦੀ ਸਭ ਤੋਂ ਵੱਡੀ ਸਮੱਸਿਆ ਜਦੋਂ ਉਹ ਪੋਟੈਂਸ਼ੀਅਲ ਵੈਜੀਟੇਬਲਸ ਨੂੰ ਪੈਦਾ ਕਰਦੇ ਨੇ ਤੇ ਮਾਰਕੀਟਿੰਗ ਦੀ ਆਂਦੀ, ਕਿਉਂਕਿ ਸਾਡੇ ਕੋਲ ਮਾਰਕੀਟਿੰਗ ਦਾ ਇੱਕ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਕਿਸਾਨਾਂ ਨੂੰ ਰਾਹ ਪਾ ਸਕਦਾ, ਉਹਨਾਂ ਨੂੰ ਪ੍ਰੇਰਿਤ ਕਰ ਸਕਦਾ ਕਿ ਕਿਵੇਂ ਉਹਨਾਂ ਦੀ ਖੇਤੀ ਦੇ ਉਹਨਾਂ ਨੂੰ ਵਾਜਬ ਰੇਟ ਮਿਲ ਸਕਣ ਤੇ ਉਹਨਾਂ ਨੂੰ ਇਸ ਖੇਤੀ ਲਈ ਮੋਟੀਵੇਟ ਕੀਤਾ ਜਾ ਸਕੇ।
ਮੇਰਾ ਨਾਮ ਹੈ ਕਮਲੇਸ਼ ਤੇ ਮੈਂ ਇੱਥੇ ਅਸਿਸਟੈਂਟ ਪ੍ਰੋਫੈਸਰ ਜੌਬ ਕਰ ਰਹੀ ਹਾਂ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ। ਮੇਨਲੀ ਇਹ ਵੈਜੀਟੇਬਲਸ ਅਸੀਂ ਕਦੋਂ ਲਗਾਉਂਦੇ ਹਾਂ? ਅਕਤੂਬਰ ਮਹੀਨੇ ਦੇ ਵਿੱਚ ਲਗਾਈ ਜਾਂਦੀ ਹੈ ਤੇ ਇਹਦੇ ਵਿੱਚ ਸੀਡਸ ਦੀ ਜਿਹੜੀ ਮਾਤਰਾ ਹੈ ਉਹ ਕਿੰਨੀ ਹੁੰਦੀ ਹੈ? ਢਾਈ ਸੌ ਤੋਂ ਚਾਰ ਸੌ ਗ੍ਰਾਮ ਪਰ ਏਕੜ ਦੇ ਵਿੱਚ। ਤੇ ਇਹਦੇ ਵਿੱਚ ਮੇਨਲੀ ਅਸੀਂ ਟਰਾਂਸਪਲਾਂਟਿੰਗ ਕਰਦੇ ਹਾਂ। ਇੱਕ ਮਹੀਨੇ ਤੇ ਬਾਅਦ ਜਿਹੜੀ ਹੈ ਸਾਡੀ ਸੀਡਲਿੰਗ ਜਿਹੜੀ ਹੈ ਤਿਆਰ ਹੋ ਜਾਂਦੀ ਹੈ ਤੇ ਅਸੀਂ ਟਰਾਂਸਪਲਾਂਟਿੰਗ ਕਰਦੇ ਹਾਂ। ਤੇ ਜਦੋਂ ਟਰਾਂਸਪਲਾਂਟਿੰਗ ਕਰਦੇ ਹਾਂ ਤੇ ਇਹਨਾਂ ਦੀ ਸਪੇਸਿੰਗ ਰੋ ਟੂ ਰੋ ਤੇ ਪਲਾਂਟ ਟੂ ਪਲਾਂਟ ਸਪੇਸਿੰਗ ਹੁੰਦੀ ਹੈ ਪੰਤਾਲੀ ਇੰਟੂ ਪੰਤਾਲੀ ਸੈਂਟੀਮੀਟਰ। ਉਹ ਤੋਂ ਬਾਅਦ ਅਸੀਂ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਅਸੀਂ ਔਰਗੈਨਿਕਲੀ ਇਹਨਾਂ ਨੂੰ ਕੀ ਕਰ ਰਹੇ ਹਾਂ? ਪ੍ਰੋਡਿਊਸ ਕਰ ਰਹੇ ਹਾਂ ਤੇ ਔਰਗੈਨਿਕ ਹੀ ਚੀਜ਼ਾਂ ਅਸੀਂ ਵਰਤਦੇ ਹਾਂ ਇੱਥੇ। ਔਰਗੈਨਿਕ ਚੀਜ਼ਾਂ ਜਿਵੇਂ ਕੀ ਹੋ ਗਿਆ, ਐਫ ਵਾਈ ਐਮ ਹੋ ਗਿਆ, ਫਾਰਮ ਯਾਰਡ ਮੈਨਿਓਰ ਜਾਂ ਵਰਮੀ ਕੰਪੋਸਟ ਹੋ ਗਿਆ, ਜਾਂ ਅਸੀਂ ਮੇਨਲੀ ਅਸੀਂ ਇੱਥੇ ਲਿਕੁਇਡ ਮੈਨਿਓਰ ਵੀ ਤਿਆਰ ਕਰਦੇ ਹਾਂ। ਲਿਕੁਇਡ ਮੈਨਿਓਰ ਜਿਵੇਂ ਹੋ ਗਿਆ ਪੰਚਗੱਬਿਆ, ਮੇਨਲੀ ਅਸੀਂ ਇੱਥੇ ਤਿਆਰ ਕਰੀ ਹੈ। ਪੰਚਗੱਬਿਆ ਮੇਨਲੀ ਹੈ ਕੀ? ਪੰਚਗੱਬਿਆ, ਪੰਚ ਮਤਲਬ ਪੰਜ ਤੇ ਗੱਬਿਆ ਮਤਲਬ ਗਾਂ। ਕਾਊ ਦੇ ਅਸੀਂ ਜਿਹੜੇ ਪੰਜ ਪ੍ਰੋਡਕਟ ਹੈ ਉਹ ਯੂਜ਼ ਕਰ ਰਹੇ ਹਾਂ ਅਸੀਂ ਮੇਨਲੀ ਇਹ ਪੰਚਗੱਬਿਆ ਬਣਾਉਣ ਦੇ ਲਈ। ਤੇ ਇਹਦੇ ਵਿੱਚ ਕਾਊ ਦੇ ਪ੍ਰੋਡਕਟ ਕਿਹੜੇ ਕਿਹੜੇ ਹੋ ਗਏ? ਜਿਵੇਂ ਕਾਊ ਡੰਗ ਹੋ ਗਿਆ, ਕਾਊ ਕੀ ਘੀ ਹੋ ਗਿਆ, ਕਾਊ ਯੂਰੀਨ ਹੋ ਗਿਆ, ਕਾਊ ਕਰਡ ਹੋ ਗਿਆ, ਕਾਊ ਮਿਲਕ ਹੋ ਗਿਆ। ਆਹ ਚੀਜ਼ਾਂ ਅਸੀਂ ਯੂਜ਼ ਕਿਵੇਂ ਕਰਦੇ ਹਾਂ ਤੇ ਇਸ ਚੀਜ਼ ਨੂੰ ਬਣਾਉਂਦੇ ਕਿਵੇਂ ਹਾਂ? ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ? ਅਸੀਂ ਕਾਊ ਡੰਗ ਲੈਂਦੇ ਹਾਂ ਸੱਤ ਕਿਲੋ ਪਰ ਏਕੜ ਦੇ ਲਈ ਜਾਂ ਪਰ ਹੈਕਟੇਅਰ 'ਚ ਅਸੀਂ ਕਿਵੇਂ ਅਪਲਾਈ ਕਰਦੇ ਹਾਂ? ਕਾਊ ਡੰਗ ਦੇ ਵਿੱਚ ਅਸੀਂ ਕਰਦੇ ਹਾਂ ਇੱਕ ਕਿਲੋ ਘੀ ਜਿਹੜਾ ਹੈ ਉਹ ਮਿਕਸ ਕਰਦੇ ਹਾਂ। ਮਿਕਸ ਕਰਨ ਤੋਂ ਬਾਅਦ ਤਿੰਨ ਦਿਨ ਦੇ ਲਈ ਅਸੀਂ ਉਹਨੂੰ ਐਵੇਂ ਹੀ ਰੱਖਦੇ ਹਾਂ। ਤਿੰਨ ਦਿਨ ਤੋਂ ਬਾਅਦ ਅਸੀਂ ਕੀ ਕਰਦੇ ਹਾਂ ਕਿ ਉਹਦੇ ਵਿੱਚ ਕਾਊ ਯੂਰੀਨ ਦਸ ਲੀਟਰ ਤੇ ਦਸ ਲੀਟਰ ਹੀ ਅਸੀਂ ਪਾਣੀ, ਦਸ ਲੀਟਰ ਕਾਊ ਯੂਰੀਨ ਤੇ ਕਾਊ ਦਾ ਪਾਣੀ ਜਿਹੜਾ ਇਹ ਲੈ ਕੇ ਅਸੀਂ ਉਹਨੂੰ ਮਿਕਸ ਕਰਦੇ ਹਾਂ ਪੰਦਰਾਂ ਦਿਨਾਂ ਲਈ। ਪੰਦਰਾਂ ਦਿਨ ਅਸੀਂ ਰੋਜ਼ ਉਹਨੂੰ ਸਵੇਰੇ ਸ਼ਾਮ ਉਸ ਚੀਜ਼ ਨੂੰ ਹਿਲਾਉਣਾ ਹੁੰਦਾ ਤਾਂ ਕਿ ਵਧੀਆ ਤਰੀਕੇ ਨਾਲ ਉਹ ਬਣ ਸਕੇ। ਪੰਦਰਾਂ ਦਿਨਾਂ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਅਪਲਾਈ ਕਰਨਾ ਉਹਦੇ ਵਿੱਚ ਕਾਊ ਕਰਡ, ਜਿਹੜੀਆਂ ਚੀਜ਼ਾਂ ਬਾਕੀ ਰਹਿ ਗਈਆਂ, ਕਾਊ ਕਰਡ ਹੋ ਗਿਆ, ਕਾਊ ਮਿਲਕ ਹੋ ਗਿਆ, ਠੀਕ ਹੈ। ਉਹ ਤੋਂ ਬਾਅਦ ਅਸੀਂ ਉਹਦੇ ਵਿੱਚ ਪਾਉਂਦੇ ਹਾਂ ਆਪਾਂ ਜੈਗਰੀ ਪਾਉਂਦੇ ਹਾਂ, ਜਿਹੜਾ ਗੁੜ ਹੁੰਦਾ ਆਪਣਾ, ਤੇ ਉਹ ਤੋਂ ਬਾਅਦ ਅਸੀਂ ਬਨਾਨਾ ਪਾਉਂਦੇ ਹਾਂ। ਤਾਂ ਤੀਹ ਦਿਨ ਦੇ ਅੰਦਰ ਅੰਦਰ ਜਿਹੜਾ ਇਹ ਪੰਚਗੱਬਿਆ, ਇਹ ਲਿਕੁਇਡ ਮੈਨਿਓਰ ਹੈ, ਇਹ ਤਿਆਰ ਹੋ ਜਾਂਦਾ। ਤੀਹ ਦਿਨਾਂ ਤੋਂ ਬਾਅਦ ਅਸੀਂ ਕੀ ਕਰਦੇ ਹਾਂ? ਅਸੀਂ ਆਪਣੀ ਕ੍ਰੌਪ 'ਤੇ ਉਹਨੂੰ ਅਪਲਾਈ ਕਰ ਦਿੰਦੇ ਹਾਂ, ਜਿਹਦੇ ਨਾਲ ਕੀ ਕਿਆ ਹੁੰਦਾ, ਸਾਡੀ ਕ੍ਰੌਪ ਦੀ ਗਰੋਥ ਜਿਹੜੀ ਹੈ ਬਹੁਤ ਵਧੀਆ ਹੁੰਦੀ ਹੈ, ਵੈਜੀਟੇਟਿਵ ਗਰੋਥ ਵਧੀਆ ਹੁੰਦੀ ਹੈ, ਉਹਦੀ ਈਲਡ ਸਾਨੂੰ ਵਧੀਆ ਮਿਲਦੀ ਹੈ ਤੇ ਨਾਲ ਦੀ ਨਾਲ ਹੀ ਸਾਨੂੰ ਜੋ ਮਤਲਬ ਕੋਈ ਵੀ ਕੀੜੇ ਵਗੈਰਾ ਲੱਗਦੇ ਨੇ ਉਹ ਤੋਂ ਵੀ ਸਾਨੂੰ ਵਧੀਆ ਰਿਜ਼ਲਟ ਮਿਲਦੇ ਨੇ ਇਹਦੇ। ਜਿਵੇਂ ਕਿ ਅਸੀਂ ਇੱਥੇ ਲਗਾਏ ਹੋਏ ਹੈ, ਲੀਫੀ ਵੈਜੀਟੇਬਲਸ ਗਰੋ ਕਰੀਆਂ ਨੇ, ਲੈਟਿਊਸ ਹੋ ਗਿਆ, ਬਰੋਕਲੀ ਹੋ ਗਿਆ, ਰੈੱਡ ਕੈਬੇਜ ਹੋ ਗਿਆ। ਜਿਹੜੀ ਬਰੋਕਲੀ ਹੈ, ਅਸੀਂ ਕਈ ਕਲਰਸ ਦੀ ਹੁੰਦੀ ਹੈ, ਗ੍ਰੀਨ ਕਲਰ ਦੀ ਹੁੰਦੀ ਹੈ, ਪਰਪਲ ਕਲਰ ਦੀ ਹੁੰਦੀ ਹੈ। ਇਸ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਔਰਗੈਨਿਕ ਦੇ ਵੱਲ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਾ ਚਾਹੀਦਾ ਹੈ। ਔਰਗੈਨਿਕ ਚੀਜ਼ਾਂ ਹੀ ਯੂਜ਼ ਕਰਨੀਆਂ ਚਾਹੀਦੀਆਂ ਨੇ, ਜਿਵੇਂ F Y F Y M ਹੋ ਗਿਆ, ਫਾਰਮ ਯਾਰਡ ਮੈਨਿਓਰ ਹੋ ਗਿਆ, ਵਰਮੀ ਕੰਪੋਸਟ ਹੋ ਗਿਆ ਜਾਂ ਲਿਕੁਇਡ ਮੈਨਿਓਰ ਆਪਾਂ ਯੂਜ਼ ਕਰ ਸਕਦੇ ਹਾਂ। ਪੰਜ ਗੱਬਿਆ ਹੋ ਗਿਆ, ਦਸ ਗੱਬਿਆ ਹੋ ਗਿਆ, ਜੀਵਾਮ੍ਰਿਤ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਸਾਨੂੰ ਮੇਨਲੀ ਯੂਜ਼ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਉਹ ਸਾਡੀ ਹੈਲਥ 'ਤੇ ਵੀ ਵਧੀਆ ਇਫੈਕਟ ਪਾਉਣ ਅਤੇ ਨਾਲ ਦੀ ਨਾਲ ਹੀ ਸਾਡੀ ਈਲਡ ਵੀ ਵਧੀਆ ਹੋ ਸਕੇ।
ਅੱਜ ਲੋੜ ਹੈ ਪੰਜਾਬ ਵਿੱਚ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਬਾਹਰ ਨਿਕਲ ਕੇ ਕੁਝ ਅਜਿਹੀਆਂ ਵਪਾਰਕ ਫਸਲਾਂ ਦੀ ਕਾਸ਼ਤ ਕੀਤੀ ਜਾਵੇ ਜੋ ਘੱਟ ਲਾਗਤ ਉੱਤੇ ਵਧੇਰੇ ਮੁਨਾਫਾ ਦੇਣ। ਵਾਤਾਵਰਣ ਦੀ ਸੰਭਾਲ ਲਈ ਵੀ ਅਜਿਹੀਆਂ ਵਿਦੇਸ਼ੀ ਅਤੇ ਸਲਾਦ ਵਾਲੀਆਂ ਫਸਲਾਂ ਦੀ ਕਾਸ਼ਤ ਇੱਕ ਵਧੀਆ ਵਿਕਲਪ ਹੈ। ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨ ਅਜਿਹੀਆਂ ਫਸਲਾਂ ਦੀ ਕਾਸ਼ਤ ਕਰਕੇ ਚੰਗੀ ਆਮਦਨ ਪ੍ਰਾਪਤ ਕਰ ਸਕਦੇ ਹਨ ਅਤੇ ਖੇਤੀਬਾੜੀ ਨੂੰ ਮੁੜ ਲਾਭਦਾਇਕ ਕਿੱਤਾ ਬਣਾ ਸਕਦੇ ਹਨ।